ਜੋ ਮਹਾਰਾਜ ਨੇ ਆਪਾਂ ਨੂੰ ਜਨਮ ਵਿੱਚ ਦਿੱਤਾ ਹੈ, ਉਹੀ ਚੀਜ਼ਾਂ ਗੇਨ ਹੁੰਦੀਆਂ ਆ, ਤਾਂ ਉਹੀ ਚੀਜ਼ ਮਹਾਰਾਜ ਨੂੰ ਪਸੰਦ ਵਾ ਨਾ, ਜੋ ਮਹਾਰਾਜ ਨੇ ਆਪਾਂ ਨੂੰ ਦਿੱਤਾ। ਆਪਾਂ ਉਹ ਤੋਂ ਭਟਕੇ ਹੋਏ ਸੀਗੇ, ਵਿਗੜੇ ਹੋਏ ਸੀਗੇ ਅਤੇ ਅਸੀਂ ਆਪਣੀ ਪਸੰਦ ਨਾਲ ਕੁਛ ਇੱਦਾਂ ਦਿਖਣਾ ਚਾਹੁੰਦੇ ਸੀ ਕਿ ਅਸੀਂ ਸੋਹਣੇ ਦਿਖੀਏ। ਫਿਰ ਜੋ ਸਮਝ ਆਇਆ ਤਾਂ ਪਤਾ ਲੱਗਿਆ ਵੀ ਇਹਦੇ ਨਾਲ ਹੀ ਮਤਲਬ ਕਿ ਵੀ ਪਛਾਣ ਹੈਗੀ ਆ। ਜੋ ਸ਼ਹਾਦਤਾਂ ਹੈਗੀਆਂ ਸਿੱਖ ਕੌਮ ਦੀ, ਸਾਰਿਆਂ ਨੂੰ ਪਤਾ ਹੀ ਆ ਉਹ ਕਿ ਕਿਉਂ ਹੋਈਆਂ, ਕਿਸ ਪਿੱਛੋਂ ਹੀ। ਜਦੋਂ ਉਹ ਚੀਜ਼ਾਂ ਸਮਝ ਆਉਣ ਲੱਗ ਪਈ ਤਾਂ ਫਿਰ ਮਤਲਬ ਇਹਨਾਂ ਪਿਆਰ ਹੋ ਗਿਆ, ਸਿੱਖੀ ਨਾਲ ਪਿਆਰ ਹੋ ਗਿਆ। ਜਿੱਦਾਂ ਮੈਂ ਹੇਅਰ ਕੱਟ ਕਰਨਾ ਜਾਂ ਮੈਂ ਵਾਲੀਆਂ ਪਾਉਣੀਆਂ ਜਾਂ ਕੀ ਹੁੰਦਾ ਨਾ, ਆਪਾਂ ਕਿਸੇ ਨੂੰ ਦੇਖ ਕੇ ਆਪਾਂ ਕੋਸ਼ਿਸ਼ ਕਰਦੇ ਅਸੀਂ ਵੀ ਉੱਦਾਂ ਦਿਖੀਏ, ਮਤਲਬ ਉਦੋਂ ਵੀ ਲੋਕ ਫੋਲੋ ਕਰਦੇ ਸੀ। ਮੈਂ ਹੁਣ ਖੁਦ ਕਹਿੰਦਾ ਹੈ ਕਿ ਮੈਂ ਉਦੋਂ ਫੁਕਰਾ ਬਣ ਕੇ ਰਹਿੰਦਾ ਸੀਗਾ ਜਾਂ ਫੁਕਰਿਆਂ ਵਾਲੇ ਸ਼ੌਂਕ ਸੀ ਮੇਰੇ ਸਾਰੇ, ਅਤੇ ਮੈਨੂੰ ਉਦੋਂ ਮੈਂ ਉਦੋਂ ਉਦੋਂ ਵੀ ਮੈਂ ਪਰ ਪ੍ਰਾਊਡ ਨਾਲ ਕਹਿੰਦਾ ਸੀ ਕਿ ਹਾਂ ਮੈਂ ਫੁਕਰਾ ਹਾਂ ਜਾਂ ਮੈਨੂੰ ਸ਼ੌਂਕ ਆ। ਹੁਣ ਮੈਨੂੰ ਫੋਲੋ ਕਰਦੇ ਤਾਂ ਹੁਣ ਮੈਨੂੰ ਮਾਣ ਹੁੰਦਾ ਵਾ ਕਿ ਹਾਂ ਕਿ ਮੈਨੂੰ ਦੇਖ ਕੇ ਕੋਈ ਹੋਰ ਵੀ ਮਤਲਬ ਵਾਪਸ ਆ ਰਿਹਾ ਵਾ ਹੈ ਨਾ, ਜਾਂ ਹਜੇ ਬਹੁਤ ਜਾਣਿਆਂ ਨੇ ਆਉਣਾ ਵੀ ਆ। ਮਤਲਬ ਸਰੂਪ ਸੋਹਣਾ ਹੈ ਨਾ, ਜਾਂ ਮਤਲਬ ਕਿ ਵੀ ਕਿਰਦਾਰ ਦਾ ਹੀ ਫਰਕ ਪੈ ਜਾਂਦਾ ਵਾ, ਹਾਓ ਭਾਓ 'ਚ ਬੰਦੇ ਦੇ ਇੰਨੀ ਕੁ ਦੇਣ ਆ ਮਹਾਰਾਜ ਦੀ ਕਿ ਵੀ ਬੰਦੇ ਦਾ ਮਨ ਤੋਂ ਲੈ ਕੇ ਚਾਲ ਤੋਂ ਲੈ ਕੇ ਸਿਰ ਤੋਂ ਲੈ ਕੇ ਥੱਲੇ ਤੱਕ ਮਤਲਬ ਸਾਰਾ ਹੀ ਸਾਰਾ ਕੁਛ ਹੀ ਬਦਲ ਜਾਂਦਾ ਹੈ।
ਕੁੜੀਆਂ ਨੂੰ ਹੁੰਦਾ ਨਾ ਥੋੜ੍ਹਾ ਮੈਂਟਲੀ ਪ੍ਰੀਪੇਅਰ ਹੋਣਾ ਪੈਂਦਾ ਇਸ ਚੀਜ਼ ਲਈ ਕਿ ਮਤਲਬ ਸਭ ਕੁਝ ਛੁੱਟ ਜਾਣਾ, ਮੇਕਅਪ ਤੋਂ ਲੈ ਕੇ ਆਪਣਾ ਡਰੈਸਿੰਗ ਸੈਂਸ ਹੋ ਗਿਆ।
ਇਸ ਲਈ ਮੈਂ ਮਤਲਬ ਕਿ ਵੀ ਇਹਨਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ, ਆਪਣੇ ਗੁਰੂਆਂ ਨੂੰ ਮਤਲਬ ਕਿ ਅਰਜ਼ੀਆਂ ਲਾਈਆਂ, ਬੇ ਬੇਨਤੀਆਂ ਕੀਤੀਆਂ ਕਿ ਮਹਾਰਾਜ ਵੀ ਮੈਂ ਅੰਮ੍ਰਿਤ ਛਕਣਾ ਚਾਹੁੰਦਾ, ਮੈਂ ਖੰਡੇ ਬਾਟੇ ਦੀ ਪੌਲ ਲੈਣੀ ਆ, ਅਤੇ ਪਰ ਪਹਿਲਾਂ ਇਹਨਾਂ ਨੂੰ ਤਿਆਰ ਕਰੋ।
ਬਹੁਤ ਅੱਛੇ ਕੰਪਲੀਮੈਂਟਸ ਮਿਲਦੇ, ਈਵਨ ਲੋਕ ਕਹਿੰਦੇ ਕਿ ਤੁਸੀਂ ਹੁਣ ਆਪਣੇ ਅਸਲ ਰੂਪ ਦੇ ਵਿੱਚ ਦਿਖਦੇ ਹੋ ਵੀ।
ਕੁੜੀ ਮਤਲਬ ਜ- ਕੋਲ ਖੜ੍ਹ ਕੇ ਇੰਨੀ ਗੱਲ ਜ਼ਰੂਰ ਕਹਿੰਦੀ ਕਿ ਡੈਡੀ ਮੇਰੇ ਵੀ ਪੱਗ ਬੰਨੋ। ਉਹ ਮਤਲਬ ਕਿ ਇੰਨੀ ਖੁਸ਼ੀ ਹੁੰਦੀ ਆ ਨਾ ਉਹ ਚੀਜ਼ਾਂ ਨੂੰ ਕਿ ਵੀ ਸਾਡੇ ਘਰ ਤੋਂ ਕੰਮ ਸ਼ੁਰੂ ਹੋ ਗਿਆ।
ਜਿੱਦਾਂ ਕੋਈ ਲੋਕ ਮਿਲਦੇ ਜਿਹੜੇ ਆਪਾਂ ਨੂੰ ਨਹੀਂ ਵੀ ਜਾਣਦੇ, ਉਹ ਵੀ ਸਿਰ ਝੁਕਾਉਂਦੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Times, ਮੈਂ ਹਾਂ ਪ੍ਰਭਲੀਨ ਕੌਰ। ਸੋਸ਼ਲ ਮੀਡੀਆ ਦੇ ਇਸ ਯੁੱਗ ਦੇ ਵਿੱਚ ਤੁਸੀਂ ਬਹੁਤ ਸਾਰੇ ਕਪਲਸ ਦੇਖੇ ਹੋਣਗੇ। ਕੁਝ ਕਪਲਸ ਇਹੋ ਜਿਹੇ ਜਿਹੜੇ ਕਿ ਵੀਡੀਓ ਬਣਾ ਕੇ ਤੁਹਾਡੇ ਮਨਪਸੰਦੀਦਾ ਵੀ ਬਣਦੇ ਹੋਣਗੇ। ਤੁਸੀਂ ਇਹਨਾਂ ਨੂੰ ਰੀਲਸ ਤੇ ਜ਼ਰੂਰ ਦੇਖਿਆ ਹੋਵੇਗਾ। ਜਦੋਂ ਤੁਸੀਂ ਇਹਨਾਂ ਦੇ ਚਿਹਰੇ ਦੇਖੋਗੇ, ਉਹ ਰੀਲਸ ਦਾ ਨੂਰ ਤੇ ਅੱਜ ਦਾ ਇਹਨਾਂ ਦਾ ਪਹਿਰਾਵਾ ਤੇ ਕਹਿ ਲਓ ਵੀ ਸਿੱਖੀ ਬਾਣੇ ਦੇ ਵਿੱਚ ਆ ਗਏ ਨੇ, ਕਿਵੇਂ ਤਬਦੀਲ ਹੋਏ। ਸਾਡੇ ਨਾਲ ਅਮਨਦੀਪ ਸਿੰਘ ਜੀ ਤੇ ਉਹਨਾਂ ਦੀ ਸਿੰਘਣੀ ਮੌਜੂਦ ਹੈ। ਇੰਨਾ ਸੋਹਣਾ ਕਿਵੇਂ ਤੁਸੀਂ ਆਪਣੇ ਆਪ ਨੂੰ ਪਹਿਰਾਵਾ ਬਦਲ ਲਿਆ, ਕਿਵੇਂ ਮਨ ਦੇ ਵਿੱਚ ਆਇਆ ਕਿ ਪਹਿਲਾਂ ਜਿਹੜੀ ਚੀਜ਼ਾਂ ਅਸੀਂ ਦੇਖੀਆਂ, ਜਿਵੇਂ ਰੀਲਸ ਦੇ ਵਿੱਚ ਬਹੁਤ ਸਾਰੇ ਕਪਲਸ ਜਿਵੇਂ ਨਵਾਂ ਵਿਆਹਿਆ ਜੋੜਾ ਹੁੰਦਾ, ਉਹ ਵੀਡੀਓਜ਼ ਬਣਾਉਂਦੇ ਨੇ, ਉਸ ਤੋਂ ਬਾਅਦ ਇੱਕਦਮ ਤਬਦੀਲ ਕਰਨਾ ਆਪਣੇ ਆਪ ਨੂੰ ਕਿਵੇਂ ਮਨ ਦੇ ਵਿੱਚ ਆਇਆ?
ਹਾਂਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਇੱਦਾਂ ਨਾ ਕਿ ਵੀ ਉਦੋਂ ਆਪਾਂ ਮਤਲਬ ਆਪਣੀ ਸੂਰਤ ਸ਼- ਸ਼ਕਲ ਜਿਹੜੀ ਆ ਨਾ ਲੋਕਾਂ ਨੂੰ ਸੋਹਣੇ ਦਿਖਣ ਲਈ ਰੱਖਦੇ ਕਿ ਅਸੀਂ ਕਿੱਦਾਂ ਸੋਹਣੇ ਦਿਖ ਸਕਦੇ ਹਾਂ ਨਾ। ਫਿਰ ਹੌਲੀ ਹੌਲੀ ਜਿੱਦਾਂ ਵੀ ਸਮਝ ਆਇਆ ਕਿ ਵੀ ਜੋ ਮਹਾਰਾਜ ਨੇ ਆਪਾਂ ਨੂੰ ਜਨਮ ਵਿੱਚ ਦਿੱਤਾ ਹੈ, ਉਹੀ ਚੀਜ਼ਾਂ ਗੇਨ ਹੁੰਦੀਆਂ ਆ, ਤਾਂ ਉਹੀ ਚੀਜ਼ ਮਹਾਰਾਜ ਨੂੰ ਪਸੰਦ ਵਾ ਨਾ, ਜੋ ਮਹਾਰਾਜ ਨੇ ਆਪਾਂ ਨੂੰ ਦਿੱਤਾ। ਪਰ ਆਪਾਂ ਉਹ ਤੋਂ ਭਟਕੇ ਹੋਏ ਸੀਗੇ, ਵਿਗੜੇ ਹੋਏ ਸੀਗੇ ਅਤੇ ਅਸੀਂ ਆਪਣੀ ਪਸੰਦ ਨਾਲ ਕੁਛ ਇੱਦਾਂ ਦਿਖਣਾ ਚਾਹੁੰਦੇ ਸੀ ਕਿ ਅਸੀਂ ਸੋਹਣੇ ਦਿਖੀਏ। ਫਿਰ ਜੋ ਸਮਝ ਆਇਆ ਤਾਂ ਪਤਾ ਲੱਗਿਆ ਵੀ ਇਹਦੇ ਨਾਲ ਹੀ ਮਤਲਬ ਕਿ ਵੀ ਪਛਾਣ ਹੈਗੀ ਆ, ਜਾਂ ਜੋ ਮਹਾਰਾਜ ਨੇ ਜਾਂ ਸਾਡੀਆਂ ਮਹਾਰਾਜ ਉਹਨਾਂ ਦੀਆਂ ਸ਼ਹੀਦੀਆਂ ਨਾ ਪਰਿਵਾਰ ਦੀਆਂ ਹੋਈਆਂ ਵਾ ਜਾਂ ਜੋ ਸ਼ਹਾਦਤਾਂ ਹੈਗੀਆਂ ਸਿੱਖ ਕੌਮ ਦੀ, ਸਾਰਿਆਂ ਨੂੰ ਪਤਾ ਹੀ ਆ ਉਹ ਕਿ ਕਿਉਂ ਹੋਈਆਂ, ਕਿਸ ਪਿੱਛੋਂ ਹੋਈਆਂ। ਜਦੋਂ ਉਹ ਚੀਜ਼ਾਂ ਸਮਝ ਆਉਣ ਲੱਪੀ ਲੱਗੀਆਂ ਜਾਂ ਉਹਦੇ 'ਤੇ ਥੋੜ੍ਹੀ ਪੜ੍ਹਾਈ ਹੋਈ ਆ ਜਾਂ ਦੇਖਿਆ ਹੈ ਨਾ ਉਹਦੇ ਵਿੱਚ ਵੜ ਕੇ ਵੀ ਕੀ ਆ, ਤਾਂ ਫਿਰ ਮਤਲਬ ਇਹਨਾਂ ਪਿਆਰ ਹੋ ਗਿਆ, ਸਿੱਖੀ ਨਾਲ ਪਿਆਰ ਹੋ ਗਿਆ ਅਤੇ ਆਪਣੇ ਇਤਿਹਾਸ ਨਾਲ ਪ੍ਰੇਮ ਪ੍ਰੇਮ ਕੀਤਾ ਪਹਿਲਾਂ, ਉਸ ਤੋਂ ਬਾਅਦ ਜਦ ਸਮਝ ਆਈਆਂ ਤਾਂ ਮਤਲਬ ਇੱਥੇ ਅੱਗੇ ਵਧੇ ਫਿਰ ਵੀ। ਹਾਂਜੀ, ਇੱਧਰ ਮਤਲਬ ਸਾਡਾ ਘਰ ਇਹੀ ਆ
ਜੀ। ਤੁਸੀਂ ਬਹੁਤ ਸੋਹਣੀ ਚੀਜ਼ ਦੇ ਨਾਲ ਸੈਂਟੈਂਸ ਕਹਿ ਲਓ ਕੰਪਲੀਟ ਕੀਤਾ ਵੀ ਹੁਣ ਘਰ ਆਈ ਹੈ। ਪਹਿਲਾਂ ਕੰਨਾਂ ਦੇ ਵਿੱਚ ਨੱਥੀਆਂ ਹੁੰਦੀਆਂ ਸੀ, ਉਹ ਵੀਡੀਓਜ਼ ਹੁੰਦੀਆਂ ਸੀ, ਲੋਕ ਉਹ ਵੀ ਪਸੰਦ ਕਰਦੇ ਸੀ। ਹੁਣ ਲੋਕ ਕਿਵੇਂ ਰਿਐਕਟ ਕਰਦੇ ਕਿ ਇੰਨਾ ਡਰਾਸਟਿਕ ਚੇਂਜ? ਕਈ ਵਾਰ ਤਾਂ ਇੱਦਾਂ ਹੁੰਦਾ ਵੀ ਲੋਕ ਪਛਾਣਨੋਂ ਵੀ ਹਟ ਜਾਣ ਵੀ ਇਹ ਉਹੀ ਇਨਸਾਨ ਹੈ ਜਿਹਦੀ ਅਸੀਂ ਪਹਿਲਾਂ ਵੀਡੀਓਜ਼ ਦੇਖਦੇ ਸੀ, ਜਿਹਨੂੰ ਅਸੀਂ ਪਹਿਲਾਂ ਮਿਲਦੇ ਹੁੰਦੇ ਸੀ।
ਇੱਦਾਂ ਕਿ ਮ ਮਤਲਬ ਕਿ ਮੇਰਾ ਥੋੜ੍ਹਾ ਇੱਦਾਂ ਦਾ ਜਿੰਮ ਦਾ ਹੈਗਾ ਨਾ ਕਿ ਬਾਡੀ ਕਰਕੇ ਜਾਂ ਕਿੱਦਾਂ, ਅਤੇ ਮਤਲਬ ਪਿਆਰ ਬਹੁਤ ਮਿਲਦਾ ਲੋਕਾਂ ਦਾ ਹੈ ਨਾ, ਬਾਡੀ ਕਰਕੇ, ਬਾਡੀ ਬਣਾਉਣ ਕਰਕੇ, ਕੰਪੀਟੀਸ਼ਨ ਕਰਦਾ ਉਹਦੇ ਕਰਕੇ ਬਹੁਤ ਪਿਆਰ ਮਿਲਦਾ। ਉਦੋਂ ਵੀ ਇੱਦਾਂ ਸੀਗਾ ਕਿ ਉਦੋਂ ਵੀ ਲੋਕ ਕਹਿੰਦੇ ਸੀਗੇ ਵੀ ਸੋਹਣਾ ਲੱਗਦਾ ਆ, ਜਾਂ ਮੈਨੂੰ ਫੋਲੋ ਵੀ ਕਰਦੇ ਸੀ ਲੋਕ ਕਿ ਹਾਂ ਵੀ ਜਿੱਦਾਂ ਮੈਂ ਹੇਅਰ ਕੱਟ ਕਰਨਾ ਜਾਂ ਮੈਂ ਵਾਲੀਆਂ ਪਾਉਣੀਆਂ ਜਾਂ ਕੀ ਹੁੰਦਾ ਨਾ, ਆਪਾਂ ਕਿਸੇ ਨੂੰ ਦੇਖ ਕੇ ਆਪਾਂ ਕੋਸ਼ਿਸ਼ ਕਰਦੇ ਅਸੀਂ ਵੀ ਉੱਦਾਂ ਦਿਖੀਏ, ਮਤਲਬ ਉਦੋਂ ਵੀ ਲੋਕ ਫੋਲੋ ਕਰਦੇ ਸੀ। ਪਰ ਉਹ ਚੀਜ਼ ਇੱਕ ਮਤਲਬ ਕਿ ਮੈਂ ਹੁਣ ਖੁਦ ਕਹਿੰਦਾ ਹੈ ਕਿ ਮੈਂ ਉਦੋਂ ਫੁਕਰਾ ਬਣ ਕੇ ਰਹਿੰਦਾ ਸੀਗਾ ਜਾਂ ਫੁਕਰਿਆਂ ਵਾਲੇ ਸ਼ੌਂਕ ਸੀ ਮੇਰੇ ਸਾਰੇ, ਅਤੇ ਮੈਨੂੰ ਉਦੋਂ ਮੈਂ ਉਦੋਂ ਉਦੋਂ ਵੀ ਮੈਂ ਪਰ ਪ੍ਰਾਊਡ ਨਾਲ ਕਹਿੰਦਾ ਸੀ ਕਿ ਹਾਂ ਮੈਂ ਫੁਕਰਾ ਹਾਂ ਜਾਂ ਮੈਨੂੰ ਸ਼ੌਂਕ ਆ। ਪਰ ਹੁਣ ਉਹ ਚੀਜ਼ ਤੋਂ ਸਮਝ ਆਇਆ ਵਾ ਕਿ ਨਹੀਂ ਵੀ ਜਿਹੜੀ ਹੁਣ ਚੀਜ਼ ਆਈ ਆ, ਮਤਲਬ ਹੁਣ ਤੁਹਾਨੂੰ ਵੀ ਦਿਖ ਰਿਹਾ ਹੈ ਜਾਂ ਮਤਲਬ ਸਾਰੇ ਦੇਖਦੇ ਆ ਵੀ ਹੁਣ ਮੈਨੂੰ ਫੋਲੋ ਕਰਦੇ, ਤਾਂ ਹੁਣ ਮੈਨੂੰ ਮਾਣ ਹੁੰਦਾ ਵਾ ਕਿ ਹਾਂ ਕਿ ਮੈਨੂੰ ਦੇਖ ਕੇ ਕੋਈ ਹੋਰ ਵੀ ਮਤਲਬ ਵਾਪਸ ਆ ਰਿਹਾ ਵਾ ਹੈ ਨਾ, ਜਾਂ ਹਜੇ ਬਹੁਤ ਜਾਣਿਆਂ ਨੇ ਆਉਣਾ ਵੀ ਆ, ਅਤੇ ਹੁਣ ਉਹ ਚੀਜ਼ ਦੀ ਖੁਸ਼ੀ ਆ ਅਤੇ ਮਾਣ ਹੁੰਦਾ ਵਾ ਹੈ ਨਾ। ਉਦੋਂ ਹੋਰ ਤਰ੍ਹਾਂ ਦੀ ਖੁਸ਼ੀ ਹੁੰਦੀ ਸੀ, ਹੁਣ ਹੋਰ ਤਰ੍ਹਾਂ ਦੀ ਖੁਸ਼ੀ ਆ ਕਿ ਹੁਣ ਮਤਲਬ ਕਿ ਅਸੀਂ ਇੱਕ ਐਜ਼ ਆ ਕਹਿ ਲਓ ਕਿ ਇੱਦਾਂ ਦੇ ਕਿਰਦਾਰ ਮਤਲਬ ਕੰਮ ਮਤਲਬ ਕਰ ਰਹੇ ਹਾਂ ਕਿ ਵੀ ਹਾਂ ਵੀ ਜੇ ਆਪਣਾ ਘਰ ਮਤਲਬ ਕਿ ਹੈ ਨਾ ਸ਼ੁਰੂ ਕੀਤਾ ਵੀ ਅਸੀਂ ਆਪਣੇ ਘਰ ਤੋਂ ਸ਼ੁਰੂ ਕਰੀਏ, ਅਤੇ ਵੀ ਹੁਣ ਵੀ ਮਤਲਬ ਪੰਜਾਬ ਦਾ ਮਾਹੌਲ ਕੁਛ ਮਤਲਬ ਹੋਰ ਹੋਵੇ, ਪੱਗਾਂ ਹੋਣ ਸਿਰ 'ਤੇ ਹੈ ਨਾ, ਹੁਣ ਉਹਦੇ ਕੰਮ ਉਹਦੇ 'ਤੇ ਕੰਮ ਕਰ ਰਹੇ ਹਾਂ ਜਾਂ ਕਰਾਂਗੇ ਵੀ ਹਾਂ ਵੀ ਮਤਲਬ ਪ੍ਰਚਾਰ ਕਰਾਂਗੇ ਹੈ ਨਾ, ਹੁਣ ਉਹਦੀ ਚੀਜ਼ ਦੀ ਅਲੱਗ ਖੁਸ਼ੀ ਹੁੰਦੀ ਆ।
ਹੁਣ ਦਾ ਪਹਿਰਾਵਾ, ਖਾਲਸੇ ਰੂਪ ਦਾ ਪਹਿਰਾਵਾ, ਫਕਰ ਉਹਨਾਂ ਵਧਾ ਦਿੱਤਾ ਜਿੰਨਾ ਸ਼ਾਇਦ ਪਹਿਲੇ ਨਹੀਂ ਸੀ।
ਨਹੀਂ, ਪਹਿਲਾਂ ਨਹੀਂ ਸੀ। ਪਹਿਲਾਂ ਮੈਂ ਦੱਸ ਰਿਹਾ ਨਾ ਕਿ ਪਹਿਲਾਂ ਉੱਦਾਂ ਸੀਗਾ ਕਿ ਸੋਹਣਾ, ਪਰ ਹੁਣ ਜੋ ਹੈਗਾ ਆ ਉਹ ਇਹ ਚੀਜ਼ ਸੋਹਣੇ 'ਚ ਨਹੀਂ ਆਉਂਦੀ।
ਹੁਣ ਕਹਿੰਦੇ ਸਰੂਪ ਸੋਹਣਾ।
ਹਾਂਜੀ, ਮਤਲਬ ਸਰੂਪ ਸੋਹਣਾ ਹੈ ਨਾ, ਜਾਂ ਮਤਲਬ ਕਿ ਵੀ ਕਿਰਦਾਰ ਦਾ ਹੀ ਫਰਕ ਪੈ ਜਾਂਦਾ ਵਾ, ਹਾਵ ਭਾਵ 'ਚ ਬੰਦੇ ਦੇ ਤੋਰ 'ਚ ਫਰਕ ਪੈ ਜਾਂਦਾ, ਬਹਿਣ ਉੱਠਣ 'ਚ ਫਰਕ ਪੈ ਜਾਂਦਾ। ਮਹਾਰਾਜ ਮਤਲਬ ਕਿ ਇੰਨੀ ਕੁ ਦੇਣ ਆ ਮਹਾਰਾਜ ਦੀ ਕਿ ਵੀ ਬੰਦੇ ਦਾ ਮਨ ਤੋਂ ਲੈ ਕੇ ਚਾਲ ਤੋਂ ਲੈ ਕੇ ਸਿਰ ਤੋਂ ਲੈ ਕੇ ਥੱਲੇ ਤੱਕ ਮਤਲਬ ਸਾਰਾ ਹੀ ਸਾਰਾ ਕੁਛ ਹੀ ਬਦਲ ਜਾਂਦਾ ਆ।
ਜੀ ਜੀ ਜੀ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵੰਦਨਾ ਹੈ।
ਵੰਦਨਾ।
ਹਾਂਜੀ।
ਵੰਦਨਾ, ਤੁਸੀਂ ਇੱਕ ਅਲੱਗ ਰਿਲੀਜਨ ਤੋਂ ਆਏ ਤੇ ਜਦੋਂ ਇਹਨਾਂ ਨੇ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਤੁਸੀਂ ਆਪਣੇ ਆਪ ਨੂੰ ਇਹਨਾਂ ਦੇ ਨਾਲ ਬਦਲਣ ਦੀ ਕੋਸ਼ਿਸ਼ ਕੀਤੀ ਕਿ ਥੋੜਾ ਸਮਾਂ ਲੱਗਿਆ ਸੀਗਾ?
ਨਹੀਂ, ਮੈਨੂੰ ਥੋੜ੍ਹਾ ਸਮਾਂ ਲੱਗਿਆ ਸੀ ਕਿਉਂਕਿ ਇਹਨਾਂ ਦਾ ਪਹਿਲੇ ਤੋਂ ਸੀਗਾ ਕਿ ਹਾਂ ਮੈਂ ਅੰਮ੍ਰਿਤ ਛਕਣਾ ਹੈ, ਜਿੱਦਾਂ ਇਹਨਾਂ ਦੇ ਦਿਮਾਗ 'ਚ ਆਇਆ ਤਾਂ ਕੁੜੀਆਂ ਨੂੰ ਹੁੰਦਾ ਨਾ ਥੋੜ੍ਹਾ ਮੈਂਟਲੀ ਪ੍ਰੀਪੇਅਰ ਹੋਣਾ ਪੈਂਦਾ ਇਸ ਚੀਜ਼ ਲਈ ਕਿ ਮਤਲਬ ਸਭ ਕੁਛ ਛੁੱਟ ਜਾਣਾ, ਮੇਕਅਪ ਤੋਂ ਲੈ ਕੇ ਆਪਣਾ ਡਰੈਸਿੰਗ ਸੈਂਸ ਹੋ ਗਿਆ, ਫਿਰ ਜਿੱਦਾਂ ਆਪਾਂ ਨੂੰ ਆਈਬਰੋਜ਼ ਦਾ ਵੈਕਸਿੰਗ ਯੇ ਵੋ ਕਿੰਨੇ ਸ਼ੌਂਕ ਹੁੰਦੇ ਆ, ਉਹ ਸਭ ਕੁਛ ਛੁੱਟ ਜਾਣਾ ਹੈ। ਫਿਰ ਉਸਦੇ ਲਈ ਥੋੜ੍ਹਾ ਟਾਈਮ ਲੱਗਦਾ ਖੁਦ ਨੂੰ ਮੈਂਟਲੀ ਪ੍ਰੀਪੇਅਰ ਕਰਨ ਲਈ।
ਤਾਂ ਅ, ਜਦੋਂ ਇਹ ਮੈਂਟਲੀ ਆਪਣੇ ਆਪ ਨੂੰ ਪ੍ਰਿਪੇਅਰ ਕਰ ਰਹੇ ਸੀ, ਤੁਸੀਂ ਰੋਜ਼ motivation ਦਿੰਦੇ ਸੀ ਕਿ ਨਹੀਂ, ਅੱਜ ਅ, ਜੇ ਸੋਚ ਰਹੇ ਹੋ, ਕੱਲ੍ਹ ਹੋਰ ਵਧੀਆ ਸੋਚ ਮਨ ਵਿੱਚ ਗੁਰੂ ਜੀ ਦੇਣਗੇ, ਕਿਉਂਕਿ ਇੱਕ ਅਲੱਗ ਰਿਲੀਜਨ ਨੂੰ ਕਹਿੰਦੇ ਨਾ ਵੀ ਧਰਮ ਪਰਿਵਰਤਨ, ਜਿਹੜੀ ਚੀਜ਼ ਪਿੱਛੇ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੇ ਪਰਿਵਾਰ ਵਾਰ ਦਿੱਤੇ, ਤੇ ਕਦੀ ਲੱਗਿਆ ਨਹੀਂ ਕਿ ਤੁਸੀਂ ਇਹਨਾਂ ਨਾਲ ਅ, ਜੇ ਇੱਕ ਵਾਰੀ ਕਹਿੰਦੇ ਹੋ, ਦੋ ਵਾਰੀ ਕਹਿੰਦੇ ਹੋ, ਤਾਂ ਸ਼ਾਇਦ ਉਹਨਾਂ ਤੇ ਪ੍ਰੈਸ਼ਰ ਮੰਨ ਰਹੇ ਆ, ਕਿਵੇਂ ਇਹਨਾਂ ਦੇ ਮਨ ਦੇ ਵਿੱਚ ਆਪਣੇ ਆਪ ਹੀ ਆ ਗਿਆ?
ਮੈਂ ਦੱਸਦਾ, ਇਸ ਇਸ ਲਈ ਮੈਂ ਮਤਲਬ ਕਿ ਵੀ ਇਹਨਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ, ਤੁਹਾਡੇ ਸਾਹਮਣੇ ਬੈਠੇ ਚਾਹੇ ਪੁੱਛ ਵੀ ਸਕ- ਇਹਦੇ ਲਈ ਮੈਂ ਆਪਣੇ ਗੁਰੂਆਂ ਨੂੰ ਮਤਲਬ ਕਿ ਅਰਜ਼ੀਆਂ ਲਾਈਆਂ, ਬੇ- ਬੇਨਤੀਆਂ ਕੀਤੀਆਂ ਕਿ ਮਹਾਰਾਜ ਵੀ ਮੈਂ ਅੰਮ੍ਰਿਤ ਛਕਣਾ ਚਾਹੁੰਦਾ, ਮੈਂ ਖੰਡੇ ਬਾਟੇ ਦੀ ਪੌਲ ਲੈਣੀ ਆ, ਤੇ ਪਰ ਪਹਿਲਾਂ ਇਹਨਾਂ ਨੂੰ ਤਿਆਰ ਕਰੋ। ਕਿਉਂਕਿ ਮੈਂ ਮਹਾਰਾਜ ਨੂੰ ਇਹ ਕਿਹਾ ਕਿ ਜਿੱਦਾਂ ਇੱਕ ਮ- ਕਹਿ ਲਓ ਵੀ ਮੈਂ ਉੱਦਾਂ ਕਹਾਂ ਨਾ ਵੀ ਫਰੈਂਕਲੀ, ਮੈਂ ਮਹਾਰਾਜ ਅੱਗੇ ਸ਼ਰਤ ਰੱਖੀ ਕਿ ਮਹਾਰਾਜ ਵੀ ਮੈਂ ਮੈਂ ਤੁਹਾਡੇ ਮਤਲਬ ਕਿ ਅ, ਆਉਣਾ ਚਾਹੁੰਦਾ ਵਾਂ, ਮਤਲਬ ਕਿ ਵੀ ਮੈਨੂੰ ਅੱਗੇ ਵਧਣ ਲਈ ਮੈਂ ਤਿਆਰ ਹਾਂ, ਪਰ ਪਹਿਲਾਂ ਬੀਬੀ ਨੂੰ ਮਤਲਬ ਤਿਆਰ ਕਰੋ, ਇਹ ਤਿਆਰ ਨੇ ਤੇ ਮੈਂ ਤਿਆਰ ਬਰ ਤਿਆਰ ਹਾਂ, ਹਨਾ। ਤੇ ਉਹ ਮਹਾਰਾਜ ਨੇ ਮਤਲਬ ਕਹਿ ਲਓ ਵੀ ਇੰਨੇ ਲਾਗੇ ਹੋ ਕੇ ਬੇਨਤੀ, ਦੋ ਤਿੰਨ ਦਿਨ ਮੈਂ ਅਰਦਾਸ ਕੀਤੀ ਇਸ ਚੀਜ਼ ਦੀ, ਮਹਾਰਾਜ ਨੂੰ ਬੇਨਤੀ ਲਾਈ, ਇੰਨੇ ਲਾਗੇ ਹੋ ਕੇ ਸੁਣੀ ਆ, ਤੇ ਵੀ ਤੀਜੇ ਚੌਥੇ ਦਿਨ ਇਹਨਾਂ ਨੇ ਮੈਨੂੰ ਕਹਿਤਾ ਸੀਗਾ ਕਿ ਵੀ ਅਮਨ ਵੀ ਮਤਲਬ ਕਿ ਕੀ ਕਰਨਾ ਪਊਗਾ ਜਾਂ ਕਿੱਦਾਂ ਕਰਨਾ ਪਊਗਾ, ਵੀ ਇਹਨਾਂ ਨੂੰ ਜ਼ਿਆਦਾ ਸੀਗਾ ਸਿਰ ਢੱਕਣ ਦਾ, ਤੇ ਵੀ ਸਿਰ ਢੱਕ ਕੇ ਰੱਖਣਾ ਪੈਣਾ। ਮੈਂ ਕਿਹਾ ਵੀ ਕੇਸ ਕੀ ਬੰਨ੍ਹ ਲਿਆ ਕਰੋ, ਜਿੱਦਾਂ ਰੁਮਾਲ ਆਉਂਦਾ ਨਾ ਕੇਸ ਕੀ, ਆਪਾਂ ਗੁਰਦੁਆਰਾ ਸਾਹਿਬ ਜਾਣ ਲੱਗੇ ਵੀ ਉਹ ਬੰਨ੍ਹ ਲਿਆ ਕਰੋ, ਹਨਾ। ਤੇ ਉਹ ਹੌਲੀ ਹੌਲੀ ਬਾਕੀ ਮਹਾਰਾਜ ਸਮਝ ਦਿੰਦੇ ਆ, ਤੇ ਉਹ ਇੰਨੀ ਕਿਰਪਾ ਹੋਈ ਮਹਾਰਾਜ ਦੀ, ਕੇਸ ਕੀ ਬੰਨਣਾ ਤਾਂ ਚਲੋ ਅਲੱਗ ਚੀਜ਼ ਆ, ਉਹ ਰੁਮਾਲ 'ਚ ਗਿਣਿਆ ਜਾਂਦਾ ਵਾ, ਤੇ ਹੁਣ ਰੋਜ਼ ਦਸਤਾਰ ਬੰਨ੍ਹ ਕੇ ਰੱਖਦੇ ਆ ਇਹ, ਹਨਾ। ਮਤਲਬ ਮੈਂ ਨਹੀਂ ਇਹਨਾਂ ਨੂੰ ਤਿਆਰ ਕੀਤਾ, ਮਹਾਰਾਜ ਨੇ ਆਪੇ ਤਿਆਰ ਕੀਤਾ। ਤੇ ਉਸ ਤੋਂ ਬਾਅਦ ਮਤਲਬ ਇੱਕ ਹੋਰ ਗੱਲ ਦੱਸਾਂ ਵੀ ਜਿੱਦਾਂ ਗੁਰੂ ਤੇਗ ਬਹਾਦਰ ਜੀ ਕਹਿੰਦੇ ਨਾ ਵੀ ਮਤਲਬ ਹਿੰਦੂ ਧਰਮ ਨੂੰ ਦੇਣ ਅ, ਗੁਰੂ ਤੇਗ ਬਹਾਦਰ ਜੀ ਕੀ ਆ, ਹਨਾ, ਸਾਰਿਆਂ ਨੂੰ ਪਤਾ ਆ, ਤੇ ਚਲੋ ਹੁਣ ਦਿਨ ਵੀ ਉਹੀ ਚੱਲਦੇ ਪਏ ਨੇ, ਹਨਾ। ਤੇ ਇਹ ਮਤਲਬ ਕਿ ਇੱਕ ਛੋਟੀ ਜਿਹੀ ਕਹਿ ਲਓ ਵੀ ਸ਼ਰਧਾਂਜਲੀ ਜੇ ਆਪਾਂ ਕਹਿ ਸਕਦੇ ਹਾਂ ਵੀ ਉਹ ਆ ਕਿ ਵੀ ਕੁਛ ਲੋਕ ਦੇਖੋ ਹਜੇ ਤੱਕ ਵੀ ਇਹ ਕਹਿੰਦੇ ਫਿਰਦੇ ਨੇ ਵੀ ਕਿ ਹਾਂਜੀ ਸਾਨੂੰ ਸਿੱਖ ਧਰਮ ਦਾ, ਮਤਲਬ ਹਿੰਦੂ ਧਰਮ ਵਿੱਚੋਂ ਲੋਕ ਇਹ ਕਹਿੰਦੇ ਨੇ ਕਿ ਸਾਨੂੰ ਸਿੱਖ ਧਰਮ ਦੀ ਕੁਛ ਨਹੀਂ ਹੈਗਾ, ਕੋਈ ਦੇਣ ਨਹੀਂ ਹੈਗੀ ਜਾਂ ਮਤਲਬ ਕਿ ਕੁਛ ਨਹੀਂ ਹੈਗਾ। ਇਹ ਇੱਕ ਮਤਲਬ ਕਿ ਛੋਟਾ ਜਿਹਾ, ਬਹੁਤ ਛੋਟਾ ਜਿਹਾ, ਮਤਲਬ ਕਿ ਅਸੀਂ ਹੁਣ ਮਤਲਬ ਇੰਨੇ ਹੈ ਨਹੀਂ ਕਿ ਗੁਰੂਆਂ ਨੂੰ ਅਸੀਂ ਖੁਸ਼ ਕਰ ਸਕੀਏ, ਕੋਸ਼ਿਸ਼ ਜ਼ਰੂਰ ਕਰਦੇ ਹਾਂ ਵੀ ਅਸੀਂ ਮਤਲਬ ਉਹਨਾਂ ਦੇ ਚਰਨਾਂ ਦੀ ਧੂਲ ਵਰਗੇ ਵੀ ਨਹੀਂ ਹੈਗੇ, ਹਨਾ। ਤੇ ਵੀ ਇਹ ਮਤਲਬ ਕਿ ਮੈਂ ਕਹਿੰਦਾ ਕਿ ਬਹੁਤ ਖੁਸ਼ੀ ਦੀ ਸਾਡੇ ਲਈ ਗੱਲ ਵਾ ਕਿ ਇਹ ਉਹ ਹਿੰਦੂ ਪਰਿਵਾਰ ਚੋਂ ਆ ਕੇ ਤੇ ਇਹਨਾਂ ਨੇ ਮਤਲਬ ਕੀਤਾ ਵੀ ਮੈਨੂੰ ਲੱਗਦਾ ਵਾ ਕਿ ਕਿਤੇ ਨਾ ਕਿਤੇ ਗੁਰੂ ਸਾਹਿਬਾਨ ਸਾਡੇ ਤੋਂ ਜਾਂ ਇਹਨਾਂ ਤੋਂ ਖੁਸ਼ ਜ਼ਰੂਰ ਹੋਏ ਹੋਣਗੇ ਕਿ ਕਿ ਮੇਰੀ ਜੋ ਇੰਨੇ ਸਾਲਾਂ ਦੀ ਮਤਲਬ ਕਮਾਈ ਕਹਿ ਲਓ ਵੀ ਉਹ ਕਮਾਈ ਸੀ ਉਹਨਾਂ ਦੀ ਧਰਮ ਲਈ ਕੀਤੀ ਹੋਈ, ਤੇ ਉਹਦਾ ਅੱਜ ਛੋਟਾ ਜਿਹਾ ਕਿਤੇ ਨਾ ਕਿਤੇ ਕੋਈ ਮਤਲਬ ਰੁਪਈਏ ਜਿੰਨਾ ਵੀ ਮੁੱਲ ਮੁੜਿਆ ਹੋਵੇ।
ਬਿਲਕੁਲ, ਗੁਰੂ ਆਪ ਸੰਗ ਸਹਾਈ ਹੁੰਦਾ ਹੈ। ਜਦੋਂ ਤੁਸੀਂ ਇੱਕ ਕਦਮ ਵਧਾਉਂਦੇ ਹੋ ਤਾਂ ਦਸ ਕਦਮ ਅੱਗੇ ਚੱਲ ਕੇ ਆਉਂਦੇ ਆ। ਤਾਂ ਜਦੋਂ ਤੁਸੀਂ ਤਿਆਰ ਹੋ ਗਏ ਸੀ, ਪੂਰਾ ਆਪਣਾ ਮੈਂਟਲੀ ਪ੍ਰਿਪੇਅਰ ਹੋ ਗਏ, ਕਿਉਂਕਿ ਆਪਾਂ ਕੁੜੀਆਂ ਨੂੰ ਇਹੀ ਸ਼ੌਂਕ ਰਹਿ ਰਹਿ ਜਾਂਦੇ ਨੇ ਕਿ ਅਸੀਂ ਇਸ ਤਰੀਕੇ ਨਾਲ ਨਹੀਂ ਰੱਖ ਪਾਵਾਂਗੇ, ਪਰ ਸਿੱਖ ਬਾਣਾ ਸੰਭਾਲਣਾ ਔਰ ਉਹ ਨੂਰ ਆਪਣੇ ਚਿਹਰੇ ਤੇ ਉਹਦਾ ਬਰਕਰਾਰ ਰੱਖਣਾ ਬਹੁਤ ਵੱਡੀ ਚੀਜ਼ ਹੈ। ਹੁਣ ਜਦੋਂ ਕੰਪਲੀਮੈਂਟਸ ਮਿਲਦੇ, ਕਿਸ ਤਰੀਕੇ ਦਾ ਲੱਗਦਾ?
ਬਹੁਤ ਅੱਛੇ ਕੰਪਲੀਮੈਂਟਸ ਮਿਲਦੇ। ਈਵਨ ਲੋਕ ਕਹਿੰਦੇ ਕਿ ਤੁਸੀਂ ਹੁਣ ਆਪਣੇ ਅਸਲ ਰੂਪ ਦੇ ਵਿੱਚ ਦਿਖਦੇ ਹੋ, ਵੀ ਜਿਹੜਾ ਹੁਣ ਤੁਹਾਨੂੰ ਨੂਰ ਚੜ੍ਹਿਆ ਨਾ ਬਾਣੇ ਦੇ ਵਿੱਚ ਉਹ ਬਹੁਤ ਜ਼ਿਆਦਾ ਹੈ, ਮਤਲਬ ਪਹਿਲੇ ਨਾਲੋਂ ਜ਼ਿਆਦਾ ਤੁਸੀਂ ਹੁਣ ਸੋਹਣੇ ਲੱਗਦੇ ਹੋ।
ਜੀ, ਗੁਰਬਾਣੀ ਪੜ੍ਹਨ ਦੀ ਕੋਸ਼ਿਸ਼ ਕਰਦੇ ਹੋ ਕਿ ਪਹਿਲੇ ਤੋਂ ਥੋੜ੍ਹਾ ਬਹੁਤਾ ਜਿਵੇਂ ਤਿਆਰੀ ਦੇ ਵਿੱਚ ਸੀਗੇ?
ਨਹੀਂ, ਪਹਿਲੇ ਤੋਂ ਅਸੀਂ ਹਾਲੇ ਤਾਂ ਅਸੀਂ ਦੋ ਤਿੰਨ ਦਿਨ ਹੀ ਸਟਾਰਟ ਕੀਤੀ ਸੀ ਰਾਤੀ ਬਾਣੀ ਪੜ੍ਹਨੀ, ਕਿ ਪਹਿਲੇ ਪਹਿਰ ਦੇ ਵਿੱਚ ਪਾਠ ਕਰਿਆ ਕਰਾਂਗੇ, ਕਿਉਂਕਿ ਪੂਰੇ ਦਿਨ ਦਾ ਸ਼ਡਿਊਲ ਕਾਫੀ ਬਿਜ਼ੀ ਚੱਲ ਜਾਂਦਾ।
ਜੀ। ਹੂੰ।
ਤਾਂ ਦੋ ਤਿੰਨ ਦਿਨ ਹੀ ਹੋਏ ਸੀਗੇ ਅਤੇ ਮੇਰੇ ਖਿਆਲ ਤੀਸਰੇ ਦਿਨ ਹੀ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ ਦਿੱਤੀ ਸੀ ਵਾਹਿਗੁਰੂ ਨੇ।
ਜੀ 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 ਤਾਂ ਉਹ ਕਹਿ ਲਓ ਵੀ ਇੱਕ ਤਰੀਕੇ ਦੇ ਨਾਲ ਉਹੀ ਜਿਵੇਂ ਮੈਂ ਪਹਿਲਾਂ ਕਿਹਾ ਵੀ ਇੱਕ ਸਟੈਪ ਅੱਗੇ ਵਧਾਉਂਦੇ ਤੇ ਬਾਬਾ ਜੀ ਆਪਣੇ ਆਪ ਹੀ ਹੱਥ ਫੜ ਲੈਂਦੇ ਆ।
ਹਾਂਜੀ।
ਤੇ ਜਦੋਂ ਤੁਸੀਂ ਪਾਠ ਕਰਨਾ ਸ਼ੁਰੂ ਕੀਤਾ ਤੁਹਾਨੂੰ ਆਪਣੇ ਆਪ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਥੋੜ੍ਹੀ ਚੇਂਜਿਸ ਲੱਗਣੇ ਸ਼ੁਰੂ ਹੋਏ? ਕਿਵੇਂ ਲੱਗਣਾ ਸ਼ੁਰੂ ਹੋਇਆ ਕਿ ਫੈਸਲਾ ਸਹੀ ਸੀਗਾ ਕਿ ਹੁਣ ਬਾਣੀ ਦੇ ਵਿੱਚ ਵੀ ਆ ਗਏ ਆ, ਗੁਰੂ ਦੀ ਬਾਣੀ ਵੀ ਪੜ੍ਹਨੀ ਸ਼ੁਰੂ ਕਰ ਦਿੱਤੀ ਹੈ?
ਹਾਂਜੀ, ਬਿਲਕੁਲ, ਕਿਉਂਕਿ ਜੋ ਆਪਣਾ ਸ਼ੁਰੂ ਤੋਂ ਲੈ ਕੇ ਆਪਣਾ ਐਂਡ ਹੈ ਨਾ, ਉਹ ਪਰਮਾਤਮਾ ਦੇ ਨਾਲ ਹੀ ਹੈ, ਵਾਹਿਗੁਰੂ ਦੇ ਨਾਲ ਹੀ ਹੈ, ਠੀਕ ਹੈ। ਆਪਾਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਬਿਜ਼ੀ ਕੀਤਾ ਹੋਇਆ। ਸਾਨੂੰ ਵੀ ਇਹ ਲੱਗਦਾ ਸੀਗਾ ਕਿ ਸਾਡੇ ਕੋਲ ਟਾਈਮ ਨਹੀਂ ਨਿਕਲਣਾ, ਸਭ ਕੁਛ ਹੋ ਜਾਣਾ ਕਿ ਬਾਣੀ ਪੜ੍ਹਨ ਦਾ ਟਾਈਮ ਨਹੀਂ ਨਿਕਲਣਾ, ਹੈ ਨਾ, ਕਿੱਦਾਂ ਕਰਾਂਗੇ। ਪਰ ਹੁਣ ਬਾਬਾ ਜੀ ਨੇ ਇੰਨੀ ਮਿਹਰ ਕੀਤੀ ਹੈ ਕਿ ਅਸੀਂ ਕਦੀ ਰਾਤੀ ਬਾਰਾਂ ਵਜੇ ਉੱਠ ਕੇ ਜਾਂ ਦੋ ਵਜੇ ਉੱਠ ਕੇ ਨਹਾ ਕੇ ਇਸ਼ਨਾਨ ਕਰਕੇ ਪਾਠ ਕਰਦੇ ਹਾਂ।
ਆਪਣਾ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਹੋ ਗਏ ਹੋ।
ਹਾਂਜੀ ਹਾਂਜੀ।
ਕੀ ਬਾਏ ਪ੍ਰੋਫੈਸ਼ਨ ਤੁਸੀਂ ਕਿਵੇਂ ਕੀ ਕਰਦੇ ਹੋ?
ਮੈਂ ਟੀਚਰ ਹਾਂ।
Teacher by profession. ਫਿਰ ਫਿਰ ਤਾਂ ਕਹਿ ਲਓ ਵੀ ਜੇ ਬੱਚਿਆਂ ਨੂੰ ਸੀਖ ਦੇਣੀ ਤਾਂ ਘਰੋਂ ਹੀ ਸ਼ੁਰੂਆਤ ਹੋਏਗੀ।
ਹਾਂਜੀ ਹਾਂਜੀ।
ਅੱਛਾ, ਮੈਂ ਦੇਖਿਆ ਤੁਹਾਡੀ ਵੀਡੀਓ ਸਾਡੇ ਬੱਚਿਆਂ ਦੇ ਨਾਲ ਵੀ ਤੁਸੀਂ ਕਦੀ ਪਾਉਂਦੇ ਹੋ। ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਵੀ ਇਸੇ ਤਰੀਕੇ ਨਾਲ ਗੁਰੂ ਪਾਤਸ਼ਾਹ ਆਪਣੀ ਮਿਹਰ ਰੱਖਣਗੇ ਕਿ ਤੁਸੀਂ ਥੋੜ੍ਹਾ ਟਰਾਈ ਕਰੋਗੇ? ਕਹਿੰਦੇ ਵੀ ਪੇਰੈਂਟਸ ਤੋਂ ਬੱਚੇ ਬਹੁਤ ਜਲਦੀ ਕੁਝ ਸਿੱਖ ਜਾਂਦੇ ਨੇ।
ਟਰਾਈ ਕਰਨਾ ਮਤਲਬ ਕਿ ਸ਼ੁਰੂ ਕਰ ਦਿੱਤਾ ਆ ਕਾਫੀ ਦਿਨਾਂ ਤੋਂ, ਮਤਲਬ ਕਿ ਜਦੋਂ ਦਾ ਮੇਰਾ ਧਿਆਨ ਹੈ ਉਹ ਤੋਂ ਸ਼ੁਰੂ ਕਰ ਦਿੱਤਾ। ਈਵਨ ਕਿ ਹੁਣ ਮਤਲਬ ਬਾਬਾ ਜੀ ਦੀ ਇੰਨੀ ਮਿਹਰ ਵਾ ਕਿ ਵੀ ਮੇਰੀ ਮਤਲਬ ਜਿਹੜੀ ਗੁੜੀਆ ਵਾ ਪੰਜ ਸਾਲ ਦੀ ਹੋਣ ਵਾਲੀ ਆ, ਅਤੇ ਉਹਨਾਂ ਉਹ ਮੈਨੂੰ ਰੋਜ਼ ਜਦੋਂ ਅਸੀਂ ਸਿੰਘ ਸਜਦੇ ਹਾਂ, ਮਤਲਬ ਤਿਆਰ ਹੁੰਦੇ, ਜੇ ਗੁਰੂ ਘਰ ਜਾਣਾ ਹੁੰਦਾ, ਵੈਸੇ ਚਲੋ ਅਸੀਂ ਸਾ ਮੇਰਾ ਜਿੰਮ ਦਾ ਕੰਮ ਆ ਜਾਂ ਇਹਨਾਂ ਦਾ ਸਕੂਲ ਦਾ ਕੰਮ, ਮਤਲਬ ਟੀਚਰ ਨੇ, EMPLOYE ਨੇ, ਅਤੇ ਇਹਨਾਂ ਦੇ ਮਤਲਬ ਕਿ ਫਿਰ ਉਸ ਹਿਸਾਬ ਨਾਲ ਡਰੈਸਿੰਗ ਹੁੰਦੀ ਆ ਨਾ। ਚਲੋ ਮੇਰੇ ਜਿੰਮ ਵਾ, ਮੈਂ ਵੀ ਸਵੇਰੇ ਫਿਰ ਮਤਲਬ ਲੋਅਰ ਟੀ ਸ਼ਰਟ ਵਗੈਰਾ ਜਾਂਦਾ, ਪਰ ਜਿੱਦਣ ਅਸੀਂ ਗੁਰੂ ਘਰ ਜਾਣਾ ਹੁੰਦਾ ਸਪੈਸ਼ਲੀ, ਉੱਦਣ ਅਸੀਂ ਮਤਲਬ ਕਿ ਆਪਣੇ ਗੁਰੂ ਨੂੰ ਛੋਟੀ ਜਿਹੀ ਕੋਈ ਖੁਸ਼ੀ ਦੇਣ ਲਈ ਮਤਲਬ ਅਸੀਂ ਸਿੰਘ ਸਜ ਕੇ ਜਾਂਦੇ ਹਾਂ, ਸ਼ਸਤਰ ਧਾਰਨ ਕਰਕੇ ਜਾਂਦੇ ਹਾਂ, ਹੈ ਨਾ। ਅਤੇ ਉਦੋਂ ਮਤਲਬ ਕਿ ਕੁੜੀ ਮਤਲਬ ਕੋਲ ਖੜ੍ਹ ਕੇ ਇੰਨੀ ਗੱਲ ਜ਼ਰੂਰ ਕਹਿੰਦੀ ਕਿ ਡੈਡੀ ਮੇਰੇ ਵੀ ਪੱਗ ਬੰਨੋ। ਉਹ ਮਤਲਬ ਕਿ ਇੰਨੀ ਖੁਸ਼ੀ ਹੁੰਦੀ ਆ ਨਾ ਉਹ ਚੀਜ਼ਾਂ ਨੂੰ ਕਿ ਵੀ ਸਾਡੇ ਘਰ ਤੋਂ ਕੰਮ ਸ਼ੁਰੂ ਹੋ ਗਿਆ, ਵੀ ਮਤਲਬ ਬੂਟਾ ਲੱਗ ਗਿਆ ਕਹਿ ਲਓ, ਹੈ ਨਾ, ਬੂਟਾ ਲੱਗ ਗਿਆ ਅਤੇ ਫਲ ਵੀ ਲੱਗੂਗਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਹਾਂਜੀ, ਉਦੋਂ ਮਤਲਬ ਕਿ ਖੁਸ਼ੀ ਬਹੁਤ ਹੁੰਦੀ ਆ। ਬਾਕੀ ਛੋਟਾ ਬੇਟਾ ਆ ਅਤੇ ਉਹ ਅੱਠ ਨੌ ਮਹੀਨਿਆਂ ਦਾ ਆ, ਉਹਨਾਂ ਦਾ ਮਤਲਬ ਉਹਦੇ ਨਾਮ ਤੋਂ ਹੀ ਸਾਡੇ ਘਰ 'ਚ ਮਤਲਬ ਕਿ ਸ਼ੁਰੂਆਤ ਹੋਈ ਆ। ਉਹਦਾ ਨਾਮ ਮਹਾਰਾਜ ਦੀ ਕਿਰਪਾ ਨਾਲ ਮਤਲਬ ਕਿ ਜੋਰਾਵਰ ਸਿੰਘ ਰੱਖਿਆ, ਹੈ ਨਾ। ਅਤੇ ਉਸ ਤੋਂ ਬਾਅਦ ਹੀ ਜਿਹੜੀ ਇਹ ਮਤਲਬ ਕਿ ਮਹਾਰਾਜ ਨੇ ਦਾਤ,
ਗੁਰੂ ਦੇ ਬੱਚਿਆਂ ਦੇ ਨਾਮ ਤੇ ਨਾਮ ਰੱਖ ਕੇ ਉਸ ਤੋਂ ਬਾਅਦ ਕਹਿ ਲਓ ਵੀ ਗੁਰੂ ਨੇ ਆਪ ਬਾਂਹ।
ਉਸ ਤੋਂ ਬਾਅਦ ਹੀ ਮਿਹਰ ਹੋਈ ਆ ਉਸ ਮਤਲਬ। ਬਟ ਉਸ ਟਾਈਮ ਮੈਂ ਇਹ ਨਹੀਂ ਸੋਚਿਆ ਸੀਗਾ ਵੀ ਕਿ ਨਾਮ ਰੱਖਣਾ ਵੀ ਕਿਉਂ ਰੱਖਣਾ। ਮੈਨੂੰ ਉਸ ਟਾਈਮ ਮੰਦਬੁੱਧੀ ਕਹਿ ਲਓ ਵੀ ਦਿਮਾਗ ਹੈ ਨਹੀਂ ਸੀ ਉਸ ਟਾਈਮ, ਇਹ ਵੀ ਨਹੀਂ ਯਾਦ ਆਇਆ ਸ਼ਾਇਦ ਕਿ ਵੀ ਮਤਲਬ ਕਿ ਸਾਹਿਬਜ਼ਾਦਿਆਂ ਦਾ ਨਾਮ ਜੋਰਾਵਰ ਸਿੰਘ ਆ। ਉਸ ਟਾਈਮ ਮੇਰੇ ਇਹ ਵੀ ਨਹੀਂ ਦਿਮਾਗ 'ਚ ਸੀਗਾ। ਮੈਂ ਸਿਰਫ ਜੋਰਾਵਰ ਸਿੰਘ ਨਾਮ ਇਸ ਕਰਕੇ ਸੋਚਿਆ ਸੀਗਾ ਕਿ ਰੋਹ ਵਾਲਾ ਨਾਮ ਆ, ਵੀ ਥੋੜ੍ਹਾ ਰੋਹ ਪੈਂਦਾ ਬੱਚੇ ਦਾ ਵੀ ਕੱਲ੍ਹ ਨੂੰ, ਹੈ ਨਾ। ਅਤੇ ਪਰ ਮਤਲਬ ਉਸ ਟਾਈਮ ਮੰਮੀ ਨੇ ਮੈਨੂੰ ਡਾਂਟਿਆ, ਮੰਮੀ ਕਹਿੰਦੇ ਵੀ ਤੂੰ ਉਹਦਾ ਨਾਮ ਜੋਰਾਵਰ ਸਿੰਘ ਰੱਖਤਾ। ਮੈਂ ਸੋਚਿਆ ਅਤੇ ਗੁਰੂ ਘਰੇ ਗਏ, ਉੱਥੇ ਆਪਣਾ ਵਾ ਲੈਂਦੇ ਨਾ ਵਾਕ ਤੋਂ ਹੁਕਮਨਾਮਾ ਲੈਣਾ ਸੀਗਾ, ਅਤੇ ਉੱਥੇ ਮਤਲਬ ਕਿ ਨਾਮ ਵੀ ਜੱਜਾ ਨਿਕਲਿਆ, ਮਤਲਬ ਕਿ ਪਹਿਲਾ ਵਰਡ ਜਿਹੜਾ ਉਹ ਜੱਜਾ ਨਿਕਲਿਆ।
ਹੁਕਮਨਾਮਾ ਜੀ।
ਅਤੇ ਉਹ ਚਲੋ ਮੇਰੇ ਦਿਲ ਦੀ ਕਹਿ ਲਓ ਵੀ ਮਹਾਰਾਜ ਨੇ ਪੂਰੀ ਕਰਤੀ। ਪਰ ਮੰਮੀ ਨੇ ਮੈਨੂੰ ਘਰੇ ਆ ਕੇ ਬੋਲਿਆ, ਕਹਿੰਦੇ ਤੂੰ ਨਾਮ ਜੋਰਾਵਰ ਸਿੰਘ ਰੱਖਤਾ ਅਤੇ ਤੁਸੀਂ ਮੋਨੇ ਆ, ਮਤਲਬ ਕੇਸ ਤੁਸੀਂ ਕਟਾਣੇ ਬੋਦੇ, ਮਤਲਬ ਤੁਸੀਂ ਬੋਦੇ ਹੋ, ਸਿਰ ਕਟਾ ਕੇਸ ਕਟਾ ਕੇ।
ਤੇ ਵੀ ਉਹਦਾ ਨਾਮ ਤੁਸੀਂ ਜੋਰਾਵਰ ਸਿੰਘ ਰੱਖਤਾ, ਵੀ ਉਹਨਾਂ ਦੇ ਗੁੱਟੀ ਰੱਖਣੀ ਪੈਣੀ, ਉਹਨੂੰ ਸਿੰਘ ਸਜਾਉਣਾ ਪੈਣਾ ਵਾ, ਵੀ ਤੁਸੀਂ ਮਤਲਬ ਗਲਤ ਕੀਤਾ ਇਹ। ਤੇ ਮੈਂ ਕਿਹਾ ਮੰਮੀ ਕੁਛ ਨਹੀਂ ਹੁੰਦਾ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਕਿਹਾ ਨਾਮ ਮੈਂ ਕਿਹਾ ਵੀ ਜ਼ਰੂਰੀ ਥੋੜ੍ਹਾ ਨਾ ਇੱਦਾਂ ਉੱਦਾਂ, ਮਤਲਬ ਗੱਲ ਗੋਲ ਮੋਲ ਕਰਤੀ ਹੈ ਨਾ ਉਹ। ਪਰ ਇਹ ਨਹੀਂ ਪਤਾ ਸੀਗਾ ਵੀ ਉਹ ਕੀ ਖੇਡ ਚੱਲਦੀ ਪਈ ਆ ਜਾਂ ਮਹਾਰਾਜ ਕੀ ਸੋਚੀ ਬੈਠੇ ਆ, ਕਿਉਂਕਿ ਸਾਨੂੰ ਨਹੀਂ ਪਤਾ, ਮਹਾਰਾਜ ਜਾਨੀ ਜਾਣ ਹੈ ਨਾ, ਸਾਨੂੰ ਨਹੀਂ ਪਤਾ ਵੀ ਉਹ ਕੀ ਹੋਇਆ। ਬਸ ਵੀ ਉਹ ਮ- ਕਿਰਪਾ ਹੀ ਹੋਈ ਮਹਾਰਾਜ ਦੀ ਵੀ ਉੱਥੋਂ ਕੰਮ ਸ਼ੁਰੂ ਹੋਇਆ। ਅੱਠ ਨੌ ਮਹੀਨੇ ਕਹਿ ਲਓ ਵੀ ਇਸ ਚੀਜ਼ ਨੂੰ ਲੱਗੇ ਆ, ਤੇ ਵੀ ਅੱਜ ਅਸੀਂ ਮਤਲਬ ਕਹਿ ਮਾਣ ਨਾਲ ਕਹਿੰਦੇ, ਫਖਰ ਨਾਲ ਕਹਿੰਦੇ ਕਿ ਅਸੀਂ ਗੁਰੂ ਵਾਲੇ ਆ।
ਜੀ, ਜਦੋਂ ਬਾਹਰ ਨਿਕਲਦੇ ਹੋ ਦੋਨੋਂ, ਰੋਬ ਹੋਰ ਵੱਧ ਗਿਆ?
ਹਾਂਜੀ, ਬਹੁਤ। ਜਿੱਦਾਂ ਕੋਈ ਲੋਕ ਮਿਲਦੇ ਜਿਹੜੇ ਆਪਾਂ ਨੂੰ ਨਹੀਂ ਵੀ ਜਾਣਦੇ, ਉਹ ਵੀ ਸਿਰ ਝੁਕਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਆ।
ਬਿਲਕੁਲ ਜੀ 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 ਪਹਿਲਾਂ ਇਦਾਂ ਹੁੰਦਾ ਸੀ ਕਿ ਕੋਈ ਵਿਸ਼ ਵੀ ਨਹੀਂ ਕਰਨਾ ਹੈ ਕਿਸੇ ਨੇ ਦੇਖ ਕੇ ਇੱਧਰੋਂ, ਚਲੋ ਸਤਿ ਸ੍ਰੀ ਅਕਾਲ ਤਾਂ ਹਰ ਕੋਈ ਬੁਲਾ ਲੈਂਦਾ ਸੀ, ਪਰ ਜਦੋਂ ਮਾਨ ਦੇ ਨਾਲ ਸਿਰ ਝੁਕਾ ਕੇ ਅੱਗੋਂ ਦੀ ਕੋਈ ਬੁਲਾਉਂਦਾ, ਕਹਿੰਦੇ ਨਾ ਵੀ ਗੁਰੂ ਦੀ ਵੱਡੀ ਦੇਣ ਹੈ ਕਿ ਜੇ ਕੋਈ ਸਿੰਘ ਸਾਹਮਣੇ ਦੀ ਤੁਰਦਾ ਆਇਆ ਹੋਇਆ ਆਵੇ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਇੱਧਰ ਉੱਧਰ ਨਜ਼ਰਾਂ ਹਟਾ ਕੇ ਦੇਖੇਗਾ ਵੀ ਕਿ
ਮੈਂ ਤੁਹਾਨੂੰ ਦੱਸਦਾ ਇਹਦੇ 'ਚ ਵੀ ਮਤਲਬ ਕਿ ਜੋ ਅਸੀਂ ਫੀਲ ਕਰਦੇ ਹਾਂ, ਮੈਂ ਹੈ ਨਾ ਮਤਲਬ ਮੇਰੇ ਦਿਲ 'ਚ ਜੋ ਗੱਲ ਹੁੰਦੀ ਆ ਫੀਲ ਕਰਦੇ, ਮੈਂ ਉਹ ਤੁਹਾਨੂੰ ਦੱਸਦਾ ਵਾਂ। ਇਹ ਮਤਲਬ ਬਾਣਾ ਜਾਂ ਸਿਰ 'ਤੇ ਪੱਗ ਜਾਂ ਦਮਾਲਾ ਐਸੀ ਚੀਜ਼ ਆ, ਮੈਂ ਕਹਿੰਦਾ ਵਾਂ ਵੀ ਵੱਡਿਆਂ ਵੱਡਿਆਂ ਦਾ ਨਾ ਇੱਕ ਵਾਰ ਸਿਰ ਆਪੇ ਝੁਕ ਜਾਂਦਾ।
ਬਿਲਕੁਲ
ਤੁਸੀਂ ਕਦੀ ਉਹਨਾਂ ਵੱਲ ਦੇਖੋ, ਤੁਹਾਡੇ ਵੱਲ ਦੇਖਦੇ ਹੋਣਗੇ, ਤੁਹਾਡੀ ਵੀ ਨਿਗਾਹ ਜਾਊਗੀ ਨਾ, ਤੁਹਾਨੂੰ ਨਹੀਂ ਵੀ ਜਾਣਦੇ, ਉਹਨਾਂ ਦਾ ਸਿਰ ਆਟੋਮੈਟਿਕਲੀ ਇੱਦਾਂ ਜਾਂਦਾ, ਚਾਹੇ ਬਾਅਦ 'ਚੋਂ ਸੋਚਦੇ ਹੋਣੇ ਮੇਰਾ ਸਿਰ, ਉਹਨਾਂ ਦੇ ਦਿਲ 'ਚ ਵੀ ਆਉਂਦਾ ਹੋਣਾ ਮੇਰਾ ਸਿਰ ਝੁਕ ਗਿਆ ਵੀ ਕਿੱਦਾਂ ਝੁਕ ਗਿਆ। ਆਪਾਂ ਚਾਰ ਸਾਹਿਬਜ਼ਾਦਿਆਂ ਵਿੱਚ ਇਹ ਚੀਜ਼ ਦੇਖੀ ਵੀ, ਮੂਵੀ ਵਿੱਚ ਇਹ ਦੇਖੀ ਹੋਈ ਆ ਵੀ ਛੋਟੇ sahibzade ਕਹਿੰਦੇ ਵੀ ਆਪਣੇ ਕਿ ਤੁਸੀਂ ਵੀ ਕਦੀ ਦਰਸ਼ਨ ਹਾਂ ਜਾਣ ਲੱਗੇ ਕਹਿੰਦੇ ਨਾ ਕਿ ਤੁਸੀਂ ਵੀ ਦਰਸ਼ਨ, ਤੁਹਾਨੂੰ ਵੀ ਦਰਸ਼ਨ ਹੋਏ ਤੇ ਤੁਹਾਡਾ ਸਿਰ ਵੀ ਆਪਣੇ ਆਪ ਝੁਕ ਜੂਗਾ, ਤੇ ਉਧਰੋਂ ਸਿਰ ਝੁਕਦਾ, ਕਹਿੰਦੇ ਕੀ ਗੱਲ ਹੋ ਗਈ ਦਰਸ਼ਨ ਮਹਾਰਾਜ ਦੇ ਹਨਾ, ਕਲਗੀਆਂ ਵਾਲੇ ਦਰਸ਼ਨ।
ਗੇਟ ਦੇ ਅੰਦਰ ਜਾਣਾ ਹੈ, ਹਾਂ।
ਉਹ ਚੀਜ਼ ਆ ਆਪਣੇ ਆਪ ਮਤਲਬ ਕਿ ਮਹਾਰਾਜ ਨੇ ਸਾਨੂੰ ਪਹਿਰਾਵਾ ਇੱਦਾਂ ਦਾ ਬਖਸ਼ਿਆ ਆ, ਜਾਂ ਮਤਲਬ ਕਿ ਆਪਣੇ ਵਰਗੇ ਹੀ ਸਾਰੇ ਸਿੰਘ ਆਪਣੇ ਵਰਗੇ ਬਣਾਤੇ। ਦੇਖੋ ਹਨਾ ਵੀ ਗੁਰੂ ਦੀ ਕਿੰਨੀ ਵੱਡੀ ਦੇਣ ਵਾ ਵੀ ਨਹੀਂ ਤਾਂ ਵੀ ਕਿਸੇ ਗੁਰੂ ਨੇ ਜਾਂ ਕਿਸੇ ਨੇ ਮਾਲਕ ਨੇ ਆਪਣੇ ਜਿਹੜੇ ਉਹਨਾਂ ਸ਼ਿਸ਼ੇ ਹੋਊਗੇ ਅੱਗੇ ਜਾਂ ਉਹਨਾਂ ਦੇ ਕਹਿ ਲਓ ਵੀ ਚੇਲੇ ਬਾਲਕ, ਜਿੱਦਾਂ ਅਸੀਂ ਚਲੋ ਮਹਾਰਾਜ ਦੇ ਹੈਗੇ ਆ, ਵੀ ਉਹਨਾਂ ਨੂੰ ਆਪਣੇ ਵਰਗਾ ਨਹੀਂ ਬਣਾਇਆ। ਆਪਣੇ ਵਰਗਾ ਮੀਨਸ ਕਿ ਆਪਣੇ ਵਰਗਾ ਪਹਿਰਾਵਾ, ਆਪਣੇ ਵਾਂਗੂ ਸ਼ਸਤਰ ਰੱਖਣੇ ਜਾਂ ਕਿੱਦਾਂ, ਉਹ ਚੀਜ਼ ਦਿੱਤੀ। ਮਹਾਰਾਜ ਦੀ ਇੰਨੀ ਦੇਣ ਆ ਕਿ ਸਾਨੂੰ ਸਿੱਖ ਕੌਮ 'ਚ ਮਹਾਰਾਜ ਨੇ ਮਤਲਬ ਸਾਰਿਆਂ ਨੂੰ ਇੱਕੋ ਜਿਹਾ ਬਣਾਇਆ ਕਿ ਜਿੱਦਾਂ ਦਾ ਮੈਂ ਆ ਮੇਰੇ ਬੱਚੇ ਵੀ ਉੱਦਾਂ ਦੇ ਹੀ ਹੋਣ ਹੈ ਨਾ। ਅਤੇ ਇਹਦੇ ਵਿੱਚ ਬਹੁਤ ਵਾ ਮਤਲਬ ਅਸੀਂ ਵੀ ਜਾਂਦੇ ਹਾਂ ਜਦੋਂ ਕਿਤੇ ਅਤੇ ਕਿਤੇ ਨਿਗਾਹ ਜਾਂਦੀ ਆ, ਮਤਲਬ ਕਿ ਮੈਂ ਕਹਿੰਦਾ ਸੌ ਵਿੱਚੋਂ ਕੋਈ ਇੱਕ ਅੱਧਾ ਹੀ ਹੋਊਗਾ ਜਿਹੜਾ ਨਹੀਂ ਧਿਆਨ ਪੈਂਦਾ ਜਾਂ ਕਿੱਦਾਂ, ਲੋਕੀ ਲੋਕਾਂ ਦੀਆਂ ਨਜ਼ਰਾਂ ਆਪਣੇ ਵੱਲ ਖਿੱਚੀਆਂ ਤੁਰੀਆਂ ਆਉਂਦੀਆਂ ਵਾ ਅਤੇ ਲੋਕੀ ਪਤਾ ਲੱਗਦਾ ਵਾ ਕਿ ਲੋਕੀ ਗੱਲ ਕਰਨ ਨੂੰ ਤਰਸਦੇ ਆ, ਔਰ ਕ- ਕਈ ਗੱਲ ਕਰਦੇ ਵੀ ਆ ਪਰ ਨਹੀਂ ਕਰਦੇ, ਜਿਹੜੇ ਮਤਲਬ ਸਾਨੂੰ ਪਤਾ ਲੱਗ ਜਾਂਦਾ ਗੱਲ ਕਰਨ ਨੂੰ ਤਰਸਦੇ ਆ। ਪਰ ਜੋ ਮਹਾਰਾਜ ਨੇ ਸਿਖਾਇਆ ਵਾ ਕਿ ਨੀਵੇਂ ਹੋ ਕੇ ਅਤੇ ਦੋਵੇਂ ਹੱਥ ਜੋੜ ਕੇ ਮਤਲਬ ਕਿ ਹਰੇਕ ਦਾ ਇੱਜ਼ਤ ਮਾਣ ਕਰੀਦਾ। ਚਲੋ ਜੋ ਸਾਨੂੰ ਕੋਈ ਕਹਿੰਦਾ ਸਿਰ ਮੱਥੇ, ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਕੇ ਮਤਲਬ ਚੜ੍ਹਦੀ ਕਲਾ 'ਚ ਫਿਰ ਬਸ ਵੀ ਨੀਵੇਂ ਹੋ ਕੇ ਬਸ।
ਤੁਸੀਂ ਆਪਣਾ ਨਾਮ ਤੁਹਾਡਾ ਅਮਨਦੀਪ ਸਿੰਘ ਸ਼ੁਰੂ ਤੋਂ ਜਿਵੇਂ ਚੱਲਦਾ ਆਇਆ, ਇਹਨਾਂ ਦਾ ਨਾਮ ਵੰਦਨਾ ਹੈ। ਕਦੀ ਮਨ 'ਚ ਆਇਆ ਕਿ ਹੁਣ ਨਾਮ ਦੇ ਵਿੱਚ ਥੋੜ੍ਹੀ ਚੇਂਜਸ ਲਿਆਂਦੇ ਜਾਣ, ਕਿ ਜਿਵੇਂ ਹੁਣ ਇੱਕ ਸਿੰਘਣੀ ਦਾ ਰੂਪ ਜਿਵੇਂ ਹੁੰਦਾ ਨਾਮ ਦੇ ਵਿੱਚ ਕੁਝ ਕਦੀ ਕਦੀ ਸੋਚਿਆ?
ਹਾਂਜੀ, ਉਹ ਮਤਲਬ ਇਹ ਹੈਗਾ ਬਹੁਤ ਜ਼ਰੂਰੀ ਆ, ਮਤਲਬ ਕਿ ਵੀ ਕੌਰ ਮਤਲਬ ਕਿ ਬਹੁਤ ਜ਼ਰੂਰੀ ਆ ਹੈ ਨਾ, ਸਿੰਘ ਦੇ ਨਾਲ ਕੌਰ ਜਾਂ ਮਤਲਬ ਮਹਾਰਾਜ ਨੇ ਜੋ ਦਿੱਤਾ ਵੀ ਕੌਰ ਵਰਡ ਹੈ ਨਾ।
ਤੇ ਉਹ ਕਰਾਂਗੇ, ਮਤਲਬ ਕਿ ਉਹ ਤਾਂ ਥੋੜ੍ਹਾ ਮਤਲਬ ਉਹਦੇ ਲਈ ਨਾ ਪ੍ਰੋਸੈਸ ਸ਼ਾਇਦ ਮਤਲਬ ਕਿ ਕੌਰ ਤਾਂ ਲਾ ਦਈਏ ਚਲੋ ਬੰਦਾ ਦੇ ਨਾਲ, ਮਗਰ ਕੌਰ ਜਾਂ ਨਾਮ ਵੀ ਪੂਰਾ ਚੇਂਜ ਕਰ ਲਈ, ਉਹਦੇ ਲਈ ਕੀ ਪ੍ਰੋਸੈਸ ਥੋੜ੍ਹਾ ਇਹ ਆ ਕਿ ਬੱਚਿਆਂ ਦੇ ਸਰਟੀਫਿਕੇਟਾਂ 'ਤੇ, ਆਪਣੇ ਸਰਟੀਫਿਕੇਟਾਂ 'ਤੇ ਮਤਲਬ ਉਹ ਸਾਰਾ ਕਰਨਾ ਪੈਣਾ ਨਾ, ਇਸ ਕਰਕੇ ਉਹ ਥੋੜ੍ਹਾ ਜਿਹਾ ਅਸੀਂ ਮਤਲਬ ਟਾਈਮ ਦੇਖ ਰਹੇ ਹਾਂ ਜਾਂ ਮਤਲਬ ਕਿ ਉਸ ਹਿਸਾਬ ਨਾਲ ਕਰਕੇ ਨਾ ਥੋੜ੍ਹਾ ਪਲਾਨ ਕਰਕੇ ਇਹ ਚੀਜ਼ ਹੋਊਗੀ।
ਸਾਰਾ ਲੀਗਲ ਹੈ, ਹਾਂਜੀ।
ਫਿਰ ਕੱਲ੍ਹ ਨੂੰ ਕੋਈ ਵੀ ਡਾਕੂਮੈਂਟ ਆ ਉਹ 'ਤੇ ਸਾਰਿਆਂ 'ਤੇ ਚੇਂਜ ਕਰਾਉਣਾ ਪੈਣਾ ਵਾ, ਹੈ ਨਾ, ਉਸ ਕਰਕੇ ਕਰਾਂਗੇ ਜ਼ਰੂਰ।
ਜੀ ਜੀ ਜੀ। ਤਾਂ ਹੁਣ ਰਹਿਤ ਸੰਭਾਲਣੀ ਸ਼ੁਰੂ ਕਰ ਦਿੱਤੀ ਹੈ। ਕਦੀ ਮਨ ਦੇ ਵਿੱਚ ਆਉਂਦਾ ਹੈ ਕਿ ਜਿਵੇਂ ਬਾਕੀ ਪਹਿਲਾਂ ਤੁਸੀਂ ਅਸੀਂ ਵੀਡੀਓਜ਼ ਤੁਹਾਡੀਆਂ ਜਿਹੜੀਆਂ ਦੇਖਦੇ ਆ, ਤੁਸੀਂ ਤਿਆਰ ਹੋਣ ਦਾ ਤੁਹਾਨੂੰ ਵੀ ਬਹੁਤ ਸ਼ੌਂਕ ਸੀ, ਹੁਣ ਕਦੀ ਮਨ 'ਚ ਨਹੀਂ ਆਉਂਦਾ, ਹੁਣ ਇਹ ਲੱਗਦਾ ਕਿ ਇਹ ਤੋਂ ਬਾ- ਇਹ ਬਾਣੇ ਤੋਂ ਸੋਹਣਾ ਸ਼ਾਇਦ ਮੈਂ ਉਦੋਂ ਨਹੀਂ ਲੱਗਦੀ ਸੀ ਜਿੰਨੀ ਹੁਣ ਲੱਗਦੀ ਹਾਂ?
ਨਹੀਂ, ਹੁਣ ਨਹੀਂ ਮਨ 'ਚ ਆਉਂਦਾ। ਈਵਨ ਮੈਂ ਬਹੁਤ ਜ਼ਿਆਦਾ ਮੇਕਅਪ ਸ਼ੂਟਸ ਵੀ ਕੀਤੇ ਹੈ, ਪਰ ਹੁਣ ਮੈਨੂੰ ਲੱਗਦਾ ਕਿ ਐਵੇਂ ਹੀ ਸੋਹਣਾ ਹੈ, ਜਿੱਦਾਂ ਰੱਬ ਨੇ ਭੇਜਿਆ ਨਾ ਉੱਦਾਂ ਹੀ ਵਧੀਆ, ਆਪਾਂ ਕੁਛ ਕਰਵਾਉਣ ਦੀ ਲੋੜ ਨਹੀਂ ਹੈ।
ਹੂੰ ਜੀ। ਬਿਲਕੁਲ, ਕਹਿੰਦੇ ਨੂਰ ਹੋਰ ਵੱਧ ਜਾਂਦਾ ਜਦੋਂ ਗੁਰੂ ਦੀ ਬਾਣੀ ਅੰਦਰ ਜਾਣੀ ਸ਼ੁਰੂ ਹੋ ਜਾਵੇ। ਜਿਨ੍ਹਾਂ ਨਾਲ ਮੇਕਅਪ ਸ਼ੂਟਸ ਕੀਤੇ, ਕਦੀ ਉਹਨਾਂ ਦਾ ਮੈਸੇਜ ਆਇਆ ਦੇਖ ਕੇ ਕਿ ਇੱਕਦਮ ਚੇਂਜਸ ਕਿਵੇਂ ਆ ਗਏ, ਉਹ ਹੈਰਾਨ ਹੋਏ ਇਸ ਚੀਜ਼ ਨੂੰ ਦੇਖ ਕੇ?
ਨਹੀਂ, ਹਜੇ ਤਾਂ ਫਿਲਹਾਲ ਕਿਸੇ ਦਾ ਨਹੀਂ ਆਇਆ।
ਜੀ।
ਮਤਲਬ ਸਾਡੇ ਜਿਹੜੇ ਨੌਨ 'ਚ ਹੈ ਨਾ, ਉਹ ਲੋਕ ਕਾਫੀ ਖੁਸ਼ ਹੁੰਦੇ। ਈਵਨ ਸਾਡੇ ਜਿੱਦਾਂ ਰਿਲੇਟਿਵਸ ਹੈ, ਉਹ ਅਮਨ ਨੂੰ ਦੇਖ ਕੇ ਇੰਨਾ ਖੁਸ਼ ਨਹੀਂ ਹੋਏ ਜਿੰਨਾ ਮੈਨੂੰ ਦੇਖ ਕੇ ਖੁਸ਼ ਹੋਏ ਕਿ ਵੰਨਾ ਨੇ ਵੀ ਛਕ ਲਿਆ।
ਹੂੰ। ਬਿਲਕੁਲ ਬਿਲਕੁਲ।
ਈਵਨ ਸਾਨੂੰ ਕਾਲਸ ਆਉਂਦੇ ਨਾ, ਉਹ ਇੱਦਾਂ ਪੁੱਛਦੇ, ਅੱਛਾ ਉਹਨਾਂ ਨੇ ਵੀ ਛਕ ਲਿਆ ਨਾਲ, ਇੱਦਾਂ।
ਹੂੰ। ਕਹਿੰਦੇ ਸਮੱਤ ਜਦੋਂ ਆਉਂਦੀ ਹੈ ਉਦੋਂ ਗੁਰੂ ਪੂਰੀ ਕਿਰਪਾ ਦਿਖਾਉਂਦਾ ਹੈ। ਸਾਡੀ ਆਡੀਅੰਸ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਤੁਹਾਨੂੰ ਦੇਖ ਰਹੇ ਜੋ ਸ਼ਾਇਦ ਤੁਹਾਡੇ ਤੋਂ ਪਹਿਲਾਂ ਵੀ ਇੰਸਪਾਇਰ ਹੁੰਦੇ ਸੀ, ਤੁਹਾਡੇ ਜਿਮ ਨੂੰ ਲੈ ਕੇ, ਤੁਹਾਡੀ ਜੋੜੀ ਨੂੰ ਬਹੁਤ ਪਿਆਰ ਦਿੱਤਾ ਜਾਂਦਾ ਸੀ, ਤੇ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਾਸਤੇ ਕੀ ਮੈਸੇਜ ਹੈ? ਕਿਉਂਕਿ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੇ ਵਿੱਚ ਮਨ ਦੇ ਵਿੱਚ ਕਹਿ ਲਓ ਵੀ ਇੱਕ ਸ- ਖਿਆਲ ਤਾਂ ਆਉਂਦਾ, ਪਰ ਉਹਦੇ ਤੇ ਧਾਰਨ ਕਿਵੇਂ ਆਪਣਾ ਕਰਨਾ ਹੈ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਕਿਵੇਂ ਕਰਨਾ, ਉਹਨਾਂ ਵਾਸਤੇ ਕੀ ਸੁਨੇਹਾ?
ਮੈਂ ਤੁਹਾਨੂੰ ਮਤਲਬ ਕਿ ਉਹਨਾਂ ਨੂੰ ਸਾਰਿਆਂ ਨੂੰ ਇਹੀ ਕਹਾਂਗਾ ਕਿ ਦੇਖੋ, ਮੈਂ ਜਿੱਥੇ ਤੱਕ ਹੁਣ ਫੀਲ ਕਰ ਰਿਹਾ ਵਾਂ ਜਾਂ ਦੇਖ ਰਿਹਾ ਵਾਂ, ਲੋਕੀ ਕਹਿੰਦੇ ਨੇ ਕਿ ਵੀ ਤੁਹਾਡੇ 'ਤੇ ਮਹਾਰਾਜ ਦੀ ਕਿਰਪਾ ਹੋਈ ਹੈ, ਸਾਡੇ 'ਤੇ ਮਹਾਰਾਜ ਦੀ ਕਿਰਪਾ ਨਹੀਂ ਹੋ ਰਹੀ, ਜਾਂ ਮਹਾਰਾਜ ਕਿਰਪਾ ਕਰਨਗੇ ਜਾਂ ਕਿੱਦਾਂ, ਹੈ ਨਾ।
ਹੂੰ।
ਉਹ ਮੈਂ ਕਹਿੰਦਾ ਵਾਂ ਕਿ ਮਹਾਰਾਜ ਨੂੰ ਤੁਸੀਂ ਮਤਲਬ ਬਾਂਹ ਫੜਾਓ ਜਾਂ ਹੱਥ ਫੜਾਓ, ਮਹਾਰਾਜ ਨੇ ਤੁਹਾਨੂੰ ਆਪਣੇ ਆਪ ਹੀ ਆਪਣੇ ਨਾਲ ਖਿੱਚ ਲੈਣਾ, ਹੈ ਨਾ।
ਜੀ।
ਉਹ ਚੀਜ਼ ਸ਼ੁਰੂ ਕਰੋ। ਮੈਂ ਲਾਸਟ ਟਾਈਮ ਵੀ ਮਤਲਬ ਹੁਣ ਦਿਹਾੜੇ ਚੱਲਦੇ ਪਏ ਆਪਣੇ ਸ਼ਹੀਦੀ ਦਿਹਾੜੇ, ਹੈ ਨਾ, ਸਾਰਿਆਂ ਨੂੰ ਪਤਾ, ਮਤਲਬ ਸਾਰੇ ਦੁਨੀਆ ਮੁਲਕ ਨੂੰ ਪਤਾ, ਜਹਾਨ 'ਚ ਕੋਈ ਐਸਾ ਨਹੀਂ ਹੋਣਾ ਜਿਹਨੂੰ ਨਹੀਂ ਪਤਾ ਹੋਣਾ, ਹੈ ਨਾ।
ਬਿਲਕੁਲ ਜੀ।
ਮੈਂ ਕਹਿੰਦਾ ਵੀ ਅੱਜ ਤੋਂ ਹੀ ਸ਼ੁਰੂ ਕਰੋ, ਤੁਸੀਂ ਅੱਜ ਤੋਂ ਹੀ ਸਹੁੰ ਪਾ ਲਓ ਵੀ ਅਸੀਂ ਅਸੀਂ ਆਹ ਮਹੀਨਾ ਹਫ਼ਤਾ ਰਹਿ ਗਿਆ, ਵੀ ਆਹੀ ਮਹੀਨੇ ਤੋਂ ਸ਼ੁਰੂ ਕਰ ਲਓ ਵੀ ਅਸੀਂ ਆਹ ਮਹੀਨਾ ਆਹ ਹਫ਼ਤਾ ਕੇਸ ਨਹੀਂ ਕਟਾਉਣੇ ਜਾਂ ਦਾੜ੍ਹੀ ਨਹੀਂ, ਮਤਲਬ ਸਰੀਰ ਤੋਂ ਆਪਣੇ ਕੇਸ ਕਤਲ ਕਰਾਉਣੇ ਹੀ ਨਹੀਂ, ਹੈ ਨਾ। ਅਤੇ ਪੱਗ ਤਾਂ ਨਹੀਂ ਬੰਨ੍ਹਣੀ, ਚਲੋ ਵੀ ਮਤਲਬ ਤੁਹਾਨੂੰ ਔਖਾ ਲੱਗਦਾ ਹੋਣਾ, ਤੁਸੀਂ ਪਰਨਾ ਬੰਨ੍ਹਣਾ ਸ਼ੁਰੂ ਕਰੋ ਤਿੰਨ ਮੀਟਰ ਦਾ, ਪੰਜ ਮੀਟਰ ਦਾ, ਤੁਸੀਂ ਦੇਖਿਓ ਮਹਾਰਾਜ ਦੀ ਕਿਰਪਾ ਇਸ ਹਫ਼ਤੇ ਹੀ ਹੋ ਜਾਣੀ।
ਬਿਲਕੁਲ।
ਮਤਲਬ ਇੰਨਾ ਮੈਂ ਇਹੀ ਮੈਸੇਜ ਆ, ਮਤਲਬ ਬੇਨਤੀ ਕਹਿ ਲਓ, ਮੇਰੀ ਰਿਕੁਐਸਟ ਕਹਿ ਲਓ ਵੀ ਤੁਸੀਂ ਅੱਜ ਤੋਂ ਹੀ ਸ਼ੁਰੂ ਕਰੋ, ਕੇਸ ਕਤਲ ਕਰਾਉਣੇ ਬੰਦ ਕਰੋ। ਬਾਕੀ ਮਹਾਰਾਜ ਦੀ ਆਪੇ, ਮਤਲਬ ਇਹ ਨਹੀਂ ਮੈਂ ਕਹਿੰਦਾ ਕਿ ਅੰਮ੍ਰਿਤ ਛਕ ਲਓ, ਉਹ ਉਹਦੇ ਲਈ ਬਹੁਤ ਸਬਰ ਚਾਹੀਦਾ, ਉਹ ਵੀ ਮਹਾਰਾਜ ਨੇ ਆਪੇ ਦੇ ਦੇਣਾ ਵਾ ਸਬਰ। ਅਤੇ ਕਿਉਂਕਿ ਅੰਮ੍ਰਿਤ ਛਕਣ ਲਈ ਆਪਾਂ ਨੂੰ ਨਾ ਕੁੜੀਆਂ ਹੁੰਦੀਆਂ, ਬੀਬੀਆਂ ਜਿਹੜੀਆਂ, ਉਹਨਾਂ ਨੂੰ ਕੇਸ ਨਹੀਂ ਕਤਲ ਕਰਾਉਣੇ, ਮੇਕਅਪ ਨਹੀਂ ਕਰਨਾ, ਉਹਨਾਂ ਨੂੰ ਇਹ ਚੀਜ਼ ਥੋੜ੍ਹੀ ਦਿੱਕਤ ਹੁੰਦੀ, ਕਿਉਂਕਿ ਜਦੋਂ ਤੋਂ ਆਪਾਂ ਵੱਡੇ ਹੁੰਦੇ ਹਾਂ, ਆਪਾਂ ਆਪਣੇ ਪੇਰੈਂਟਸ ਨੂੰ ਦੇਖ ਕੇ ਘਰੋਂ ਹੀ ਪੇਰੈਂਟਸ ਆਪਣੇ ਮੇਕਅਪ ਕਰਦੇ ਆ, ਉਹ ਕੁੜੀਆਂ ਦੇਖਦੀਆਂ ਵਾ, ਜਾਂ ਮੇਰੀ ਵੀ ਕਹਿ ਲਓ ਕੁੜੀ, ਉਹ ਵੀ ਦੇਖਦੀ ਆ ਵੀ ਮੰਮੀ ਮੈਂ ਵੀ ਕਰਨਾ ਵਾ।
ਹੂੰ। ਹੂੰ। ਹੂੰ।
ਉਹ ਚੀਜ਼ਾਂ ਆਪਣੇ ਖੂਨ 'ਚ ਦਿਮਾਗ 'ਚ ਇੰਨੀਆਂ ਘਰ ਕਰ ਗਈਆਂ ਹੋਈਆਂ ਵਾ ਕਿ ਆਪਾਂ ਨੂੰ ਲੱਗਦਾ ਕਿ ਆਪਾਂ ਮੇਕਅਪ ਤੋਂ ਬਿਨਾਂ ਘਰੋਂ ਬਾਹਰ ਨਿਕਲਾਂਗੇ, ਅਸੀਂ ਕਿੱਦਾਂ ਦੇ ਦਿਖਾਂਗੇ, ਹੈ ਨਾ।
ਹੂੰ।
ਉਹ ਚੀਜ਼ ਨੂੰ ਕੱਢ ਕੇ ਅੱਜ ਮਤਲਬ ਕਿ ਤੁਸੀਂ ਜੇ ਆਪਾਂ ਕਹੀਏ ਵੀ ਅੱਜ ਤੋਂ ਸ਼ੁਰੂ ਕਰੋ ਹੈ ਨਾ, ਅਤੇ ਉਹਨੂੰ ਬੰਦ ਕਰੋ, ਇਹ ਸਬਰ ਆ ਜਾਊਗਾ ਹੈ ਨਾ। ਅਤੇ ਵੀ ਮਤਲਬ ਸ਼ੁਰੂ ਕਰੀਏ ਵੀ ਪ- ਪੱਗ ਬੰਨ੍ਹਣੀ ਸ਼ੁਰੂ ਕਰੀਏ, ਪਰਨਾ ਬੰਨ੍ਹਣਾ ਸ਼ੁਰੂ ਕਰੀਏ, ਅਤੇ ਫਿਰ ਹੀ ਮਹਾਰਾਜ ਮਤਲਬ ਕਿਰਪਾ ਕਰਨਗੇ।
ਬਿਲਕੁਲ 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 ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਹਾਨੂੰ ਵੀ ਹੁਣ ਜਿਵੇਂ ਸਿੱਖ ਰਹਿਤ ਦੇ ਵਿੱਚ ਰਹਿਣ ਦੀ ਆਦਤ ਪੈ ਗਈ ਹੈ ਤੇ ਸਿੱਖ ਇਤਿਹਾਸ ਬਾਰੇ ਵੀ ਕੁਝ ਕੁਝ ਚੀਜ਼ਾਂ ਜਿਹੜੀਆਂ ਤੁਸੀਂ ਜਾਣਨੀਆਂ ਸ਼ੁਰੂ ਬਿਲਕੁਲ ਕਰੋਗੇ। ਕਹਿੰਦੇ ਨਾ ਵੀ ਇੱਕ ਹਮਸਫਰ ਜਿਹੜਾ ਵਧੀਆ ਮਿਲ ਜਾਵੇ ਤਾਂ ਬਹੁਤ ਜ਼ਿੰਦਗੀ ਸੁਖਾਲੀ ਹੋ ਜਾਂਦੀ। ਹੁਣ ਇਹਨਾਂ ਦਾ ਸਾਥ ਤੁਹਾਡੇ ਨਾਲ ਹੈ ਤੇ ਮੈਨੂੰ ਲੱਗਦਾ ਕਿ ਜੇ ਤੁਸੀਂ ਇਹਨਾਂ ਨੂੰ ਦੇਖ ਕੇ ਫੈਸਲਾ ਲਿੱਤਾ ਹੈ ਤੇ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੱਚੇ ਵੀ ਜ਼ਰੂਰ ਬਿਲਕੁਲ ਇਸ ਚੀਜ਼ ਦੇ ਕਰਨਗੇ।
ਹਾਂਜੀ ਹਾਂਜੀ ਈਵਨ ਸਾਡੀ ਗੁੜੀਆ ਜਿਹੜੀ ਹੈ ਉਹ ਬਹੁਤ ਜ਼ਿਆਦਾ ਇਹਦੇ ਵਿੱਚ ਇੰਟਰਸਟ ਦਿਖਾਉਂਦੀ। ਉਹ ਕਹਿੰਦੀ ਹੈ ਮੈਂ ਵੀ ਸ੍ਰੀ ਸਾਹਿਬ ਪਾਉਣਾ ਡੈਡੀ।
ਹੂੰ
ਉਹਨੂੰ ਚਾਰ ਸਾਹਿਬਜ਼ਾਦੇ ਦੇ ਨਾਮ ਵੀ ਪਤਾ ਹੈ, ਗੁਰੂਆਂ ਦੇ ਨਾਮ ਵੀ ਅਸੀਂ ਉਹਨੂੰ ਯਾਦ ਕਰਵਾ ਰਹੇ ਹਾਂ।
ਹੂੰ ਹੂੰ
ਅਸੀਂ ਇਹੀ ਕਵਾਂਗੇ ਕਿ ਜੇ ਤੁਸੀਂ ਅੰਮ੍ਰਿਤ ਛਕਣਾ ਜਾਂ ਤੁਸੀਂ ਵੀ ਇਹ ਵਾਹਿਗੁਰੂ ਦੀ ਗੋਦ ਦਾ ਆਨੰਦ ਲੈਣਾ ਨਾ, ਤਾਂ ਪਹਿਲੇ ਬਾਣੀ ਪੜ੍ਹਨੀ ਸ਼ੁਰੂ ਕਰੋ।
ਹੂੰ ਹੂੰ
ਬਾਣੀ 'ਚ ਨਾ ਇੰਨਾ ਕੁ ਉਹ ਹੈ, ਕਹਿ ਲਓ ਪ੍ਰਭਾਵ ਹੈ ਨਾ, ਕਿ ਆਪਣੇ ਆਪ ਹੀ ਆਪਣਾ ਮਨ ਕਰਦਾ ਕਿ ਹਾਂ ਅੰਮ੍ਰਿਤ ਛਕ ਲਓ।
ਹੂੰ ਜੀ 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 ਜੀ।
ਹਾਂ, ਇਸ ਤੋਂ ਉੱਪਰ ਕੁਛ ਨਹੀਂ ਹੈ।
ਦੇਖੋ, ਇੱਕ ਇੱਕ ਹਿੰਦੂ ਪਰਿਵਾਰ ਦੀ ਕੁੜੀ ਜੇ ਇਸ ਇੰਨੀ ਵੱਡੀ ਗੱਲ ਕਹਿ ਸਕਦੀ ਕਿ ਬਾਣੀ 'ਚ ਇੰਨਾ ਜ਼ੋਰ ਹੈ ਕਿ ਕਿਸੇ ਵੀ ਧਰਮ ਨੂੰ ਤੁਸੀਂ ਕਹਿ ਲਓ ਵੀ ਅਸੀਂ ਨਹੀਂ ਕਹਿੰਦੇ ਕਿ ਧਰਮ ਬਦਲੋ, ਕੋਈ ਵੀ ਨਹੀਂ ਕਹਿੰਦਾ ਅੱਜ ਕੱਲ੍ਹ ਕਿ ਧਰਮ ਬਦਲੋ, ਕਿ ਅੱਜ ਕੱਲ੍ਹ ਲੋਕ ਜਿਹੜੇ ਨੇ, ਵਿਦਵਾਨ ਜਿਹੜੇ ਨੇ, ਇਹੀ ਕਹਿੰਦੇ ਨੇ ਕਿ ਜਿਹੜੇ ਵੀ ਧਰਮ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਨਿਭਾਓ। ਪਰ ਇੱਕ ਹਮਸਫਰ ਦਾ ਸਾਥ ਜਦੋਂ ਮਿਲ ਗਿਆ ਉਹਨਾਂ ਨੂੰ, ਇਹ ਇੱਕ ਅਲੱਗ ਫੈਮਿਲੀ ਚੋਂ, ਇੱਕ ਅਲੱਗ ਫੈਮਿਲੀ ਚੋਂ, ਤੇ ਇੱਕ ਬਹੁਤ ਸੋਹਣਾ ਸਿੱਖ ਜੋੜਾ ਤਿਆਰ ਹੋ ਗਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਇਹ ਕੋਸ਼ਿਸ਼ ਰਹੇਗੀ ਕਿ ਬੱਚਿਆਂ ਨੂੰ ਵੀ ਉਹ ਸਿੱਖਿਆ ਦਿੱਤੀ ਜਾਵੇ। ਤੇ ਇੱਦਾਂ ਦੀ ਸਾਡੀ ਆਡੀਅੰਸ ਦੇ ਵਿੱਚ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਸੋਚਦੇ ਹੋਣਗੇ, ਜੇ ਇਹ ਭੈਣ ਸਾਡੀ ਸਿੱਖ ਧਰਮ ਦੇ ਵਿੱਚ ਆਪਣੇ ਆਪ ਨੂੰ ਲਿਆ ਸਕਦੀ, ਸਾਡੇ ਗੁਰੂਆਂ ਦੀ ਬਾਣੀ ਪੜ੍ਹ ਸਕਦੀ ਹੈ ਨਾ, ਤਾਂ ਇੱਦਾਂ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਸਿੱਖ ਧਰਮ ਦੇ ਵਿੱਚ ਹੋ ਕੇ ਵੀ ਗੁਰੂ ਦੀ ਬਾਣੀ ਵੱਲ ਧਿਆਨ ਨਹੀਂ ਦੇ ਸਕਦੇ। ਤਾਂ ਇਸ ਚੀਜ਼ ਨੂੰ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਕਰਨਾ ਸ਼ੁਰੂ ਕਰ ਦਿਓ। ਤਾਂ ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।